ਤੁਸੀਂ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਪੁੱਛਿਆ ਕਿ ਬਾਦਲ ਸਾਹਿਬ, ਮੇਰਾ ਹੁਣ ਤਾਂ ਕਾਰਨ ਦੱਸ ਦਿਓ ਵੀ ਮੈਨੂੰ ਪਾਰਟੀ ਤੋਂ ਕੱਢਿਆ ਕਿਉਂ ਸੀ ਅਕਾਲੀ?
ਨਹੀਂ ਚਲੋ ਹੁਣ ਤਾਂ ਸਾਰੇ
ਬਾਗੀ ਧੜਾ ਜਿਹਦੇ ਨਾਲ ਤੁਸੀਂ ਤੁਰੇ ਫਿਰਦੇ ਰਹੇ, ਹਾਲਾਂਕਿ ਜ਼ਿਆਦਾ ਸਰਗਰਮ ਨਹੀਂ ਨਜ਼ਰ ਆਏ ਉਹਨਾਂ ਦੇ ਵਿੱਚ, ਤੁਸੀਂ ਉਹਨਾਂ ਨੂੰ ਛੱਡ ਕੇ ਵਾਪਸੀ ਦਾ ਮਨ ਬਣਿਆ ਕਿਵੇਂ?
ਲੜ
ਤੁਸੀਂ ਆ ਗਏ ਹੋ ਇਕੱਲੇ ਇਕੱਲੇ, ਨਾਲ ਕੋਈ ਹੋਰ ਦੋ ਚਾਰ ਸਾਥੀਆਂ ਨੂੰ ਲਿਆਉਣ ਦੀ ਕੋਸ਼ਿਸ਼ ਨਹੀਂ ਹੋਈ? ਔਰ ਤੁਸੀਂ ਇਸ ਚੀਜ਼ ਦੀ ਜ਼ੋਰ ਦੇ ਕੇ ਹਮਾਇਤ ਕਰਦੇ ਰਹੇ ਹੋ ਕਿ ਬੀਜੇਪੀ ਨਾਲ ਗੱਠਜੋੜ ਹੋਏ ਬਿਨਾਂ ਪਾਰ ਪੈਣੀ ਨਹੀਂ, ਪਰ ਅਕਾਲੀ ਦਲ ਤਾਂ ਹੁਣ ਲਕੀਰਾਂ ਇੰਨੀਆਂ ਵੱਡੀਆਂ ਖਿੱਚ ਰਿਹਾ ਕਿ ਬੀਜੇਪੀ ਨਾਲ ਗੱਲਬਾਤ ਕਰਨ ਦੇ ਰਾਹ 'ਚ ਨਜ਼ਰ ਨਹੀਂ ਆ ਰਹੇ ਸੁਖਬੀਰ ਬਾਦਲ।
ਹਰ ਚੀਜ਼ ਹੀ ਸੰਭਵ ਹੋ ਜਾਂਦੀ ਹੁੰਦੀ ਹੈ, ਲੋੜ ਮੁਤਾਬਕ ਸਾਰੀ ਸੈਟਿੰਗ ਹੋ ਜਾਂਦੀ ਹੁੰਦੀ ਹੈ।
ਅੱਛਾ, ਤੁਸੀਂ ਬਾਗੀ ਧੜੇ ਨੂੰ ਵੀ ਕਹਿੰਦੇ ਸੀਗੇ ਕਿ ਇਕੱਠੇ ਹੋਈਏ ਆਪਾਂ।
ਬਾਗੀ ਧੜੇ ਨੂੰ ਮੈਂ ਪੁੱਛਿਆ ਸੀ ਵੀ ਤੁਸੀਂ ਦੱਸੋ ਜਿੱਤ ਜਾਓਗੇ ਇਕੱਲੇ? ਕਹਿੰਦੇ ਨਹੀਂ।
ਬਾਗੀ ਧੜੇ ਦੇ ਵਿੱਚ ਆਪਸ ਦੇ ਵਿੱਚ ਵੀ ਕੋਈ ਖਿਲਾਰੇ ਵਾਲੀ ਸਿਚੁਏਸ਼ਨ ਹੈਗੀ ਹੈ?
ਸ਼ਾਇਦ ਇੱਕ ਸੁਰਤਾ ਸਾਰਿਆਂ 'ਚ ਨਹੀਂ ਹੈਗੀ, ਲੈ ਹੈ ਨਹੀਂ।
ਬਾਗੀ ਧੜਾ ਇਕਸੁਰ ਨਹੀਂ ਹੈ, ਪਰ ਉੱਥੇ ਵੀ ਪ੍ਰਧਾਨਗੀ ਦਾ ਰੌਲਾ। ਗਿਆਨੀ ਹਰਪ੍ਰੀਤ ਸਿੰਘ ਬਹੁਤ ਤਿੱਖੇ ਰੌਂ ਦੇ ਵਿੱਚ ਨੇ, ਸੁਖਬੀਰ ਸਿੰਘ ਬਾਦਲ ਤੇ ਬਹੁਤ ਤਿੱਖਾ ਹਮਲਾ ਕਰਦੇ ਆ ਉਹ,
ਜਾਤੀ ਹਮਲੇ ਨਹੀਂ ਕਰਨੇ ਚਾਹੀਦੇ ਕਿਸੇ ਤੇ ਵੀ, ਮੈਂ ਕਹਿੰਦਾ ਉਹਦਾ ਕੋਈ ਬੜਾ ਫਾਇਦਾ ਨਹੀਂ।
ਤੇ ਫਤਿਹ ਜੰਗ ਬਾਜਵਾ ਤੇ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਐਲਓਪੀ ਨੇ, ਉਹਨਾਂ ਦੇ ਇੱਕ ਘਰ ਤੇ ਦੋ ਝੰਡੇ ਲੱਗੇ ਹੋਏ ਆ, ਇੱਕ ਕਾਂਗਰਸ ਦਾ, ਇੱਕ ਬੀਜੇਪੀ ਦਾ।
ਨਹੀਂ, ਸਾਡਾ ਸਾਡੇ ਮਲੂਕੇ ਮਲੂਕੇ ਪਿੰਡ ਅਕਾਲੀ ਦਲ ਦਾ ਝੰਡਾ ਲੱਗਿਆ ਹੋਇਆ।
ਤੁਹਾਡੇ ਵੀ ਘਰ ਤੇ ਅਕਾਲੀ ਦਲ ਦਾ ਤੇ ਬੀਜੇਪੀ ਦਾ। ਮਲੂਕੇ ਪਿੰਡ ਫਿਰ ਤੁਹਾਡੇ ਬੱਚੇ ਨਹੀਂ ਜਾਂਦੇ ਹੋਣੇ ਨਾ?
ਨਹੀਂ, ਚੰਦੇ ਜਿਹੜੇ ਉਹ ਬਠਿੰਡੇ ਰਹਿੰਦੇ ਆ ਉਹਨਾਂ ਦੇ ਬੀਜੇਪੀ ਦੇ ਲੱਗਿਆ।
ਚੰਡੀਗੜ੍ਹ ਵਾਲੇ ਘਰ ਚ ਆਉਂਦੇ ਨਹੀਂਗੇ?
ਚੰਡੀਗੜ੍ਹ ਵਾਲੇ ਘਰ ਚ ਆਉਂਦੇ ਆ, ਉਹ ਵੀ ਆਉਂਦੇ, ਮੈਂ ਵੀ ਆਉਣਾ।
ਫਿਰ ਇੱਥੇ ਕਿਹਦਾ ਝੰਡਾ?
ਇੱਥੇ ਕੋਈ ਝੰਡਾ ਨਹੀਂ ਲੱਗਿਆ।
ਇੱਥੇ ਕੇਸਰੀ ਨਿਸ਼ਾਨ ਲਾ ਦਿਓ। Bold Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖਲਾਰਾ ਪਿਆ ਹੋਇਆ ਹੈ ਜ਼ਬਰਦਸਤ ਤਰੀਕੇ ਦੇ ਨਾਲ, ਕਿਉਂਕਿ ਸੁਖਬੀਰ ਸਿੰਘ ਬਾਦਲ ਖਲਾਰਾ ਸਮੇਟਣਾ ਚਾਹੁੰਦੇ ਆ। ਕਈ ਦਫਾ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ, ਉਹਨਾਂ ਨੇ ਕਈ ਦਫਾ ਇਹ ਗੱਲ ਕਹੀ ਹੈ ਕਿ ਜਿਹੜੇ ਲੋਕ ਗਏ ਆ ਉਹ ਵਾਪਸ ਮੁੜ ਆਉਣ, ਪਰ ਉੱਥੇ ਹੀ ਕਈ ਦਫਾ ਤਲਖੀ ਵੀ ਦੇਖਣ ਨੂੰ ਮਿਲੀ। ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਕਿ ਗਦਾਰਾਂ ਦੀ ਵਾਪਸੀ ਨਹੀਂ ਹੋਏਗੀ ਪਾਰਟੀ ਦੇ ਵਿੱਚ, ਪਰ ਗਦਾਰ ਕਿਹੜੇ ਆ? ਜਿਹੜੇ ਬਾਗੀ ਧੜੇ ਦੇ ਲੋਕ ਜਾਂ ਫਿਰ ਹੋਰ ਗਦਾਰ, ਕਿਉਂਕਿ ਕਈ ਦਫਾ ਉਹਨਾਂ ਨੇ ਜ਼ਿਕਰ ਵੀ ਕੀਤਾ, ਮਨਪ੍ਰੀਤ ਇਆਲੀ ਦਾ ਨਾਂ ਲਿਆ ਉਹਨਾਂ ਨੇ ਕਈ ਵਾਰ। ਪਰ ਜਿਹੜੇ ਲੋਕ ਛੱਡ ਕੇ ਗਏ ਸੀ, ਹਾਲਾਂਕਿ ਉਹਨਾਂ ਦੇ ਵਿੱਚੋਂ ਸਿਕੰਦਰ ਸਿੰਘ Maluka ਨੂੰ ਕੱਢ ਦਿੱਤਾ ਗਿਆ ਸੀ ਅਕਾਲੀ ਦਲ ਚੋਂ, ਪਰ ਉਹਨਾਂ ਦੀ ਵਾਪਸੀ ਹੋਈ ਹੈ। Maluka ਦੀ ਵਾਪਸੀ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਆਖਰਕਾਰ ਬਾਗੀ ਧੜੇ ਦੇ ਨਾਲ ਵੀ ਹੋ ਰਹੇ ਹੈ ਔਰ ਆਖਰਕਾਰ ਉਹਨਾਂ ਦਾ ਮਨ ਕੀ ਕਹਿੰਦਾ ਤੇ ਕਿਵੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਹੁਣ ਵਾਪਸੀ ਹੋਈ ਹੈ। Maluka ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮੇਰੇ ਵੱਲੋਂ ਵੀ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
Maluka ਸਾਹਿਬ, ਵਾਪਸੀ ਕਰ ਲਈ ਤੁਸੀਂ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ, ਪਹਿਲਾਂ ਅਕਾਲੀ ਦਲ ਨੇ ਤੁਹਾਨੂੰ ਕੱਢਤਾ ਸੀ, ਕਿਹੜੀਆਂ ਸ਼ਰਤਾਂ ਤੇ ਵਾਪਸ ਆਏ ਹੋ ਅਕਾਲੀ ਦਲ 'ਚ?
ਨਹੀਂ, ਕੋਈ ਸ਼ਰਤ ਨਹੀਂ ਹੈ, ਜਦੋਂ ਵਾਪਸ ਆਉਣਾ ਹੋਵੇ ਉਦੋਂ ਸ਼ਰਤਾਂ ਨਹੀਂ ਲਾਈਆਂ ਜਾਂਦੀਆਂ। ਇਹ ਤਾਂ ਪਿਆਰ ਨਾਲ ਹੀ ਇੱਕ ਦੂਜੇ ਦੇ ਗੱਲਾਂ ਨੇੜੇ ਹੁੰਦੀਆਂ, ਫੇਰ ਹੀ ਨੇੜੇ ਆਇਆ ਜਾਂਦਾ। ਸੋ ਕੋਈ ਸ਼ਰਤ ਨਹੀਂ, ਪਾਰਟੀ ਦੀ ਸੇਵਾ ਕਰਾਂਗੇ। ਇਸ ਵੇਲੇ ਲੋੜ ਹੈ ਪੰਜਾਬ ਨੂੰ ਤਕੜੇ ਅਕਾਲੀ ਦਲ ਦੀ, ਖੇਤਰੀ ਪਾਰਟੀ ਦੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਪੰਜ ਸਾਲ ਕਾਂਗਰਸ ਦਾ ਰਾਜ ਵੇਖਿਆ, ਸਾਢੇ ਤਿੰਨ ਸਾਲ ਹੁਣ ਇਸ ਰਾਜ ਨੂੰ ਹੋ ਗਏ ਨੇ। ਇਸ ਵੇਲੇ ਸਾਢੇ ਅੱਠ ਸਾਲਾਂ ਦੇ ਵਿੱਚ ਪੰਜਾਬ ਦੀ ਜਿਹੜੀ ਸਥਿਤੀ ਹੈ ਇੰਨੀ ਬਿਹਤਰ ਹੋ ਗਈ ਹੈ, ਜਿਹੜੀ ਨਵੀਂ ਵੀ ਸਰਕਾਰ ਆਏਗੀ ਉਹਨੂੰ ਵੀ ਸੰਭਾਲਣੀ ਕਾਫੀ ਔਖੀ ਹੋ ਜਾਏਗੀ। ਸੋ ਪੰਜਾਬ ਦੇ ਲੋਕਾਂ ਦੀ ਹੁਣ ਮੰਗ ਹੈ, ਜਿੱਥੇ ਵੀ ਕਿਤੇ ਜਾਂਦੇ ਹਾਂ, ਜਿੱਥੇ ਵੀ ਕਿਤੇ ਗੱਲ ਕਰਦੇ ਹਾਂ, ਪੰਜਾਬ ਦੇ ਲੋਕ ਚਾਹੁੰਦੇ ਆ ਕਿ ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਅਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ। ਉਹਦੇ ਰਾਜ 'ਚ ਅਸੀਂ ਮੌਜਾਂ ਕਰਦੇ ਸੀ, ਸਾਰੇ ਕੰਮ ਧੰਦੇ ਹੋ ਜਾਂਦੇ ਸੀ, ਡਿਵੈਲਪਮੈਂਟ ਬਹੁਤ ਹੋਈ ਸੀ। ਉਹ ਇਸ ਕਰਕੇ ਸਾਰੇ ਅੱਜ ਅਸੀਂ ਚਾਹੁੰਦੇ ਹਾਂ ਕਿ ਅਕਾਲੀ ਦਲ ਇਕੱਠਾ ਹੋਵੇ।
ਆਪਾਂ ਪਿੱਛੇ ਜੇ ਇੱਕ ਇੰਟਰਵਿਊ ਕੀਤਾ ਸੀ, ਤੁਸੀਂ ਕਹਿ ਰਹੇ ਸੀ ਕਿ ਸੁਖਬੀਰ ਬਾਦਲ ਨੂੰ ਛੱਡ ਕੇ ਨਵੀਂ ਪਾਰਟੀ ਬਣਾਈ ਜਾ ਸਕਦੀ ਹੈ।
ਨਹੀਂ, ਪਾਰਟੀਆਂ ਤਾਂ ਬਣਦੀਆਂ ਰਹਿੰਦੀਆਂ ਨੇ ਪੰਜਾਬ ਦੇ ਵਿੱਚ, ਪਹਿਲਾਂ ਵੀ ਬਣੀਆਂ ਨੇ, ਹੈਗੀਆਂ ਵੀ ਨੇ। ਅਕਾਲੀ ਦਲ ਵੀ ਸੱਤ ਅੱਠ ਹੈਗੇ ਨੇ ਪਹਿਲਾਂ ਹੀ ਪੰਜਾਬ ਦੇ ਵਿੱਚ ਹੈਗੇ ਨੇ, ਹੁਣ ਵੀ ਹੈਗੀਆਂ ਪਾਰਟੀਆਂ, ਤਾਂ ਬਣਾਉਣੋਂ ਕਿਸੇ ਨੂੰ ਕੋਈ ਰੋਕਦਾ ਨਹੀਂ, ਜਦੋਂ ਕੋਈ ਮਰਜ਼ੀ ਬਣਾ ਲੇ।
ਹਾਂ, ਨਹੀਂ, ਪਰ ਬਾਗੀ ਧੜਾ ਜਿਹਦੇ ਨਾਲ ਤੁਸੀਂ ਤੁਰੇ ਫਿਰਦੇ ਰਹੇ, ਹਾਲਾਂਕਿ ਜ਼ਿਆਦਾ ਸਰਗਰਮ ਨਹੀਂ ਨਜ਼ਰ ਆਏ ਉਹਨਾਂ ਦੇ ਵਿੱਚ ਤੁਸੀਂ, ਉਹਨਾਂ ਨੂੰ ਛੱਡ ਕੇ ਵਾਪਸੀ ਦਾ ਮਨ ਬਣਿਆ ਕਿਵੇਂ? ਕਿਵੇਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸ਼ੁਰੂਆਤ ਕੀਤੀ?
ਨਹੀਂ, ਉਹ ਜਿਹੜੀਆਂ ਵੇਖੋ ਕੁਝ ਗੱਲਾਂ ਵੇਖਣੀਆਂ ਪੈਂਦੀਆਂ ਹੁੰਦੀਆਂ। ਪਹਿਲਾਂ ਤਾਂ ਗੱਲ ਜਿਹੜੀ ਪਾਰਟੀ ਦੇ ਵਿੱਚ ਬਾਹਲੇ ਸਾਲ ਰਹੇ ਹੋਈਗੇ ਨਾ, ਬਹੁਤਾ ਹੁਣ ਪੰਤਾਲੀ ਛਿਆਲੀ ਸਾਲ ਮੈਂ ਉੱਥੇ ਕੱਢੇ ਆ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਨੇੜਤਾ ਵੀ ਬੜੀ ਰਹੀ ਹੈ, ਘਰਦਿਆਂ ਨੂੰ ਸਾਰਾ ਪਰਿਵਾਰਕ ਗੱਲ ਹੀ ਸੀਗੀ। ਉਹਦੇ 'ਚੋਂ ਜਾਈਏ ਦੁੱਖ ਤਾਂ ਆਉਂਦਾ ਹੀ ਹੈਗਾ। ਉਸ ਪਾਰਟੀ 'ਚ ਜੀ ਕਰਦਾ ਹੁੰਦਾ ਵੀ ਉੱਥੇ ਰਹੀਏ ਤਾਂ ਠੀਕ ਹੈ, ਸਾਰਿਆਂ ਨੂੰ ਰਲੇ ਮਿਲੇ ਦਾ ਹੋਈਦਾ। ਇਹ ਵੀ ਜਿਹੜੇ ਵਿੱਚ ਹੀ ਸੀ ਅਕਾਲੀ ਦਲ ਦੇ ਮੈਂਬਰ ਹੀ ਆ ਜਿਹੜੇ ਸਾਰੇ ਜਿਹੜੇ ਪਾਸੇ ਆ, ਉਹ ਕੋਈ ਦੂਜਾ ਤਾਂ ਹੈ ਨਹੀਂਗਾ। ਸੋ ਉਹਦੇ ਵਿੱਚ ਜਿਹੜੀ ਲਾਈਨ ਦੀ ਕੋਈ ਮੈਨੂੰ ਜਿਹੜਾ ਲੱਗਿਆ ਕਿ ਕਿਸੇ ਸੇਧ ਨਹੀਂ ਸੀ ਬਣ ਰਹੀ ਕਿ ਜਾਣਾ ਕਿੱਧਰ ਨੂੰ ਹੈ। ਕੱਲਾ ਅਕਾਲ ਤਖਤ ਦਾ ਨਾਮ ਵਰਤ ਕੇ ਤਾਂ ਅਸੀਂ ਨਾ ਜਾ ਸਕਦੇ ਗੇ, ਵੀ ਲੋਕਾਂ ਨੂੰ ਸੇਧ ਵੀ ਦੇਣੀ ਪਊ, ਲੀਡਰ ਵੀ ਚੁਣਨਾ ਪਊ, ਪ੍ਰਧਾਨ ਵੀ ਬਣਾਉਣਾ ਪਊ, ਫਿਰ ਅਗਾਂਹ ਪਾਲਿਸੀਆਂ ਵੀ ਬਣਾਉਣੀਆਂ ਪੈਣਗੀਆਂ, ਕੀ ਕਰਨਾ। ਉਹਦੇ 'ਚ ਮੈਨੂੰ ਲੱਗਦਾ ਵੀ ਉਹਨਾਂ ਦਾ ਆਪ ਹੀ ਕੋਈ ਬਹੁਤਾ ਮੈਨੂੰ ਤਾਂ ਮੈਂ ਤਾਂ ਬਹੁਤ ਘੱਟ ਮੀਟਿੰਗਾਂ 'ਚ ਗਿਆ, ਮੈਂ ਤਾਂ ਜਾਂਦਾ ਨਹੀਂ ਸੀਗਾ ਮੀਟਿੰਗਾਂ 'ਚ। ਮੈਂ ਜਿਹੜੀਆਂ ਸ਼ੁਰੂ 'ਚ ਦੋ ਤਿੰਨ ਮੀਟਿੰਗਾਂ 'ਚ ਵੇ ਗਿਆ ਸੀ, ਉਹਨਾਂ 'ਚ ਵੇਖਿਆ ਸੀ, ਕੋਈ ਮੈਨੂੰ ਬਹੁਤਾ ਤਾਲਮੇਲ ਦਾ ਉਹਦੇ 'ਚ ਕੋਈ ਲੱਗਿਆ ਨਹੀਂ। ਤੇ ਹੁਣ ਵੀ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਉਹਨਾਂ ਤਾਲਮੇਲ ਉਹਨਾਂ ਦੇ ਆਪ ਦੀ ਹੈ ਨਹੀਂਗਾ। ਬਾਕੀ ਚਲੋ ਉਹਨਾਂ ਦੀ ਮਰਜ਼ੀ ਹੈ, ਉਹਨਾਂ ਨੇ ਕਿ ਹਾਂ ਕਿਵੇਂ ਉਹਨਾਂ ਨੇ ਕੰਮ ਧੰਦਾ ਚਲਾਉਣਾ, ਕਿਵੇਂ ਨਹੀਂ ਕਰਨਾ, ਇਹ ਤਾਂ ਉਹਨਾਂ ਦਾ ਏਜੰਡਾ ਹੈ, ਉਹਨਾਂ ਨੇ ਕਿਵੇਂ ਠੀਕ ਕਰਨਾ, ਉਹ ਤਾਂ ਆਪਦੀ ਹਿੰਮਤ ਕਰਨੀ ਹੈ, ਹਰ ਬੰਦਾ ਹੀ ਕਰਦਾ।
ਜਿਹੜਾ ਬਾਗੀ ਧੜਾ ਉਹਨਾਂ 'ਚ ਆਪਸ ਤਾਲਮੇਲ ਹੈ ਨਹੀਂ ਗਾ, ਇਹ ਕਹਿ ਰਹੇ ਹੋ।
ਪਰ ਮੈਨੂੰ ਫਿਰ ਮੁੜੋ ਘੁੜ ਕੇ ਜਿਹੜੇ ਮੇਰੇ ਹਲਕੇ ਦੇ ਲੋਕ ਵੀ ਸੀਗੇ, ਉਹ ਵੀ ਸਾਰਿਆਂ ਦੀ ਦਿਲੀ ਇੱਛਾ ਸੀ ਕਿ ਅਕਾਲੀ ਦਲ ਦੇ ਵਿੱਚ ਹੀ ਰਿਹਾ ਜਾਵੇ।
ਪਰ ਤੁਸੀਂ ਇਸ ਚੀਜ਼ ਦੀ ਜ਼ੋਰ ਦੇ ਕੇ ਹਮਾਇਤ ਕਰਦੇ ਰਹੇ ਹੋ ਕਿ ਬੀਜੇਪੀ ਨਾਲ ਗੱਠਜੋੜ ਹੋਏ ਬਿਨਾਂ ਪਾਰ ਪੈਣੀ ਨਹੀਂ, ਪਰ ਅਕਾਲੀ ਦਲ ਤਾਂ ਹੁਣ ਲਕੀਰਾਂ ਇੰਨੀਆਂ ਵੱਡੀਆਂ ਖਿੱਚ ਰਿਹਾ ਕਿ ਬੀਜੇਪੀ ਨਾਲ ਗੱਲਬਾਤ ਕਰਨ ਦੇ ਰਾਹ 'ਚ ਨਜ਼ਰ ਨਹੀਂ ਆ ਰਹੇ ਸੁਖਬੀਰ ਬਾਦਲ।
ਚਲੋ ਸਿਆਸਤ ਦੇ ਵਿੱਚ ਨਾ ਕੁਝ ਵੀ ਅਸੰਭਵ ਨਹੀਂ ਹੁੰਦਾ, ਹਰ ਚੀਜ਼ ਹੀ ਸੰਭਵ ਹੋ ਜਾਂਦੀ ਹੁੰਦੀ ਹੈ, ਲੋੜ ਮੁਤਾਬਕ ਸਾਰੀ ਸੈਟਿੰਗ ਹੋ ਜਾਂਦੀ ਹੁੰਦੀ ਹੈ। ਕੁਝ ਸਾਡੀਆਂ ਮਸਲੇ ਨੇ ਪੰਜਾਬ ਦੇ, ਜਿਹੜੇ ਕਿ ਬੀਜੇਪੀ ਵਾਲੇ ਹਲੇ ਉਸ ਮਸਲਿਆਂ ਤੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਉਹਦਾ ਗੁੱਸਾ ਪਾਰਟੀ ਦੇ ਸਾਰੇ ਵਰਕਰਾਂ ਦੇ ਵਿੱਚ ਹੈਗਾ, ਲੀਡਰਾਂ ਦੇ ਵਿੱਚ ਵੀ ਹੈਗਾ। ਸੋ ਬੀਜੇਪੀ ਨੂੰ ਵੀ ਜਿਹੜੀਆਂ ਜਾਇਜ਼ ਗੱਲਾਂ ਪੰਜਾਬ ਦੀਆਂ ਉਹ ਮੰਨ ਲੈਣੀਆਂ ਚਾਹੀਦੀਆਂ ਨੇ, ਤੇ ਫਿਰ ਮੈਨੂੰ ਲੱਗਦਾ ਵੀ ਫਿਰ ਕੋਈ ਡਿੱਕਾ ਨਹੀਂ ਰਹਿਣਾ ਰਾਹ ਦੇ ਵਿੱਚ, ਕੋਈ ਸਮੱਸਿਆ ਰਹਿਣੀ ਨਹੀਂ ਗੀ ਇਕੱਠੇ ਹੋਣ ਦੇ। ਇਕੱਠੇ ਹੋਏ ਬਿਨਾਂ ਉਹਨਾਂ ਦੀ ਬੀਜੇਪੀ ਵਾਲੇ ਵੀ ਮਤ ਸੋਚਣ ਕਿ ਜੇ ਵੀ ਉਹ ਸਮਝੇ ਵੀ ਇਕੱਲੇ ਸਰਕਾਰ ਬਣਾ ਲੈਣਗੇ ਪੰਜਾਬ ਦੇ ਵਿੱਚ, ਇਕੱਲੇ ਤਾਂ ਉਹਨਾਂ ਦੀ ਵੀ ਨਹੀਂ ਬਣਦੀ ਪੰਜਾਬ ਦੇ ਵਿੱਚ ਸਰਕਾਰ।
ਤੇ ਕੱਲਿਆਂ ਦੀ ਤੁਹਾਡੀ ਵੀ ਨਹੀਂ ਬਣਨੀ ਅਕਾਲੀ ਦਲ ਦੀ।
ਨਹੀਂ, ਸਾਡੀ ਹਲੇ ਜੇ ਸਾਰੇ ਅਕਾਲੀ ਦਲ ਇਕੱਠੇ ਹੋ ਜਾਣ ਬਣ ਸਕਦੀ ਹੈ, ਜੇ ਸਾਰੇ ਅਕਾਲੀ ਦਲ ਇਕੱਠੇ ਹੋ ਜਾਣ ਸਾਡੀ, ਹਾਂ ਸਾਡੀ ਬਣ ਸਕ ਸਾਡੀ ਬਣ ਸਕਦੀ ਹੈ।
ਸਾਰੇ ਅਕਾਲੀ ਦਲ ਹੋਣ ਨਾ, ਸਾਰੇ ਅਕਾਲੀ ਦਲ ਤਾਂ ਹੋਣਗੇ ਨਹੀਂ, ਸਿਮਰਨਜੀਤ ਸਿੰਘ ਮਾਨ ਆ ਜਾਣਗੇ ਤੁਹਾਡੇ ਨਾਲ।
ਨਹੀਂ ਤਾਂ ਫਿਰ ਜਿਹੜੀ ਲੋਕਾਂ ਦੀ ਮੰਗ ਹੈ ਉਹਦੇ ਮੁਤਾਬਕ ਚੱਲਣਾ ਪਊਗਾ, ਫਿਰ ਸਾਨੂੰ ਅਖੀਰ ਚੱਲਣਾ ਪਊਗਾ ਲੋਕਾਂ ਦੀ ਮੰਗ ਮੁਤਾਬਕ।
ਹੂੰ ਨਹੀਂ, ਇਹ ਗੱਲ ਤੁਸੀਂ ਸੁਖਬੀਰ ਸਿੰਘ ਬਾਦਲ ਨਾਲ ਹੁਣ ਕਰੀ ਜਦੋਂ ਬੈਠਣ ਵੇਲੇ ਸੀਗੇ ਵੀ ਸੁਖਬੀਰ ਜੀ ਇਹ ਕੰਮ ਤਾਂ ਕਰਨਾ ਪਊਗਾ।
ਨਹੀਂ, ਹਲੇ ਨਹੀਂ ਕਰੀ। ਹੁਣ ਇਹ ਤੋਂ ਬਾਅਦ ਆਪਾਂ ਲੁਧਿਆਣੇ ਦੀ ਚੋਣ ਲੰਘ ਜੂਗੀ, ਫਿਰ ਇਹੀ ਗੱਲਾਂ ਕਰਾਂਗੇ ਸਾਰੀਆਂ।
ਅੱਛਾ, ਕਦੋਂ ਨੇੜਤਾ ਵਧੀ ਦੁਬਾਰਾ ਜਾਂ ਕਦੋਂ ਗੱਲ ਸ਼ੁਰੂ ਹੋਈ ਕਿ ਮਲੂਕ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਕਿ Maluka ਸਾਹਿਬ ਆਓ ਵਾਪਸੀ ਕਰੋ ਅਕਾਲੀ ਦਲ ਦੇ ਵਿੱਚ ਮੇਰੇ ਨਾਲ ਆਓ?
ਨਹੀਂ, ਗੱਲਬਾਤ ਤਾਂ ਸਾਡੀ ਕੋਈ ਤਿੰਨ ਮਹੀਨਿਆਂ ਦੀ ਚੱਲਦੀ ਸੀ ਆਪ ਵੀ। ਤਿੰਨ ਮਹੀਨਿਆਂ 'ਚ ਇਕੱਠੇ ਇਕੱਠੇ ਹੋ ਜਾਂਦੇ ਸੀ, ਵਿਆਹ ਸ਼ਾਦੀਆਂ 'ਚ ਬੈਠਦੇ ਸੀ, ਇਕੱਠੇ ਬਹਿ ਜਾਂਦੇ ਸੀ, ਐਂ ਸੋਫੇ ਦੇ ਬਰਾਬਰ ਬਰਾਬਰ ਗੱਲਾਂ ਬਾਤਾਂ ਵੀ ਹੱਸੀ ਜਾਂਦੇ ਸੀਗੇ। ਉਦੋਂ ਵੀ ਚੌੜ ਚਕਾਏ ਕਰਦੇ ਹੀ ਰਹਿੰਦੇ ਸੀ ਗੱਲਾਂ ਬਾਤਾਂ ਤਾਂ। ਤੇ ਕਈ ਵਾਰੀ ਸੀਗਾ ਕਿ ਆਪਾਂ ਬੈਠਦੇ ਹਾਂ ਬਸ, ਬੈਠਦੇ ਹਾਂ ਬਸ ਹੁੰਦੇ ਸੀ, ਤੇ ਉਹ ਫਿਰ ਲੇਟ ਹੁੰਦੇ ਹੁੰਦੇ ਹੁਣ ਜਿੱਦੇ ਉੱਥੇ ਸੀਗੇ ਢੀਂਡਸਾ ਸਾਹਿਬ ਦੇ ਭੋਗ ਤੇ ਇਕੱਠੇ ਸੀਗੇ ਅਸੀਂ, ਉਹਦੇ ਫਿਰ ਉਹਨਾਂ ਨੇ ਕਿਹਾ ਵੀ ਆਪਾਂ ਦੋ ਚਾਰ ਦਿਨਾਂ 'ਚ ਬੈਠੀਏ।
ਸੁਖਬੀਰ ਸਿੰਘ ਬਾਦਲ ਨੇ।
ਹਾਂ, ਮੈਂ ਕਿਹਾ ਜੀ ਠੀਕ ਹੈ, ਤੁਸੀਂ ਦੱਸੋ। ਫਿਰ ਉਹਨਾਂ ਦਾ ਮੈਸੇਜ ਆ ਗਿਆ ਵੀ ਲੁਧਿਆਣੇ ਆ ਜਾਓ ਤੁਸੀਂ। ਫਿਰ ਮੈਂ ਲੁਧਿਆਣੇ ਆ ਗਿਆ ਸੀ। ਲੁਧਿਆਣੇ ਬੈਠ ਕੇ ਮੀਟਿੰਗ ਮੂਟਿੰਗ ਕਰਕੇ ਸਾਰੀ ਜਿਹੜੇ ਮਸਲੇ ਸੀ ਆਪ ਹੀ ਦੇ ਮਨ 'ਚ ਕੋਈ ਇੱਕ ਦੂਜੇ ਦੇ ਸ਼ੰਕਿਆ ਸੀ ਜਾਂ ਗਲਤਫਹਿਮੀਆਂ ਸੀ, ਉਹ ਸਾਰੀਆਂ ਦੂਰ ਕਰ ਲਈਆਂ।
ਜਿਹੜੀ ਗੱਲੋਂ ਨਾਰਾਜ਼ਗੀ ਹੋਈ ਸੀਗੀ ਤੁਹਾਡੀ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ, ਜਾਂ ਸੁਖਬੀਰ ਬਾਦਲ Maluka ਸਾਹਿਬ ਤੁਹਾਡੇ ਨਾਲ ਜਿਹੜੀ ਗੱਲੋਂ ਨਾਰਾਜ਼ ਹੋਏ ਸੀ, ਉਹ ਨਾਰਾਜ਼ਗੀਆਂ ਦੂਰ ਹੋ ਗਈਆਂ ਫਿਰ?
ਕੋਈ ਬਹੁਤੀਆਂ ਵੱਡੀਆਂ ਨਾਰਾਜ਼ਗੀਆਂ ਨਹੀਂ ਸੀਗੀਆਂ। ਬਾਕੀ ਤਾਂ ਜਦੋਂ ਸਮਾਂ ਲੰਘ ਜਾਂਦਾ ਉਹਨੂੰ ਫਿਰ ਲਖੀਰ ਸੱਪ ਲੰਘ ਜੇ ਲਖੀਰ ਕੁੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ, ਫਿਰ ਤਾਂ ਨਵੇਂ ਰਸਤੇ ਤੇ ਚੱਲਣ ਦਾ ਹੀ ਫਾਇਦਾ ਹੁੰਦਾ ਵੀ ਰਲ ਮਿਲ ਕੇ ਜਿਹੜਾ ਪਿਛਲਾ ਲੰਘ ਗਿਆ ਲੰਘ ਗਿਆ, ਨਵੇਂ ਨੂੰ ਠੀਕ ਕਰੀਏ ਕਿਵੇਂ ਕਰ।
ਖੱਟਿਆ ਕੀ ਹੈ ਇੰਨੇ ਚਿਰ ਦੇ ਵਿੱਚ ਫਿਰ?
ਹਾਂ, ਉਹੀ ਉਹ ਨਹੀਂ, ਮੈਂ ਤਾਂ ਆਪ ਆ ਨਾ ਵੀ ਕੁਛ ਨਹੀਂ, ਕਿਸੇ ਨੇ ਨਹੀਂ ਖੱਟਿਆ ਆਪਾਂ ਨੂੰ। ਅੱਠ ਸਾਲ ਹੋ ਗਏ ਅਕਾਲੀ ਦਲ ਨੂੰ ਰਾਜ ਤੋਂ ਬਾਹਰ ਹੋਏ ਨੂੰ, ਕੁਛ ਨਹੀਂ ਖੱਟਿਆ।
ਨਹੀਂ, ਨਾਰਾਜ਼ ਹੋ ਕੇ ਤੁਸੀਂ ਕੀ ਖੱਟਿਆ ਜਾਂ ਨਾਰਾਜ਼ ਹੋ ਕੇ ਸੁਖਬੀਰ ਬਾਦਲ ਨੇ ਕੀ ਖੱਟਿਆ?
ਨਹੀਂ ਨਹੀਂ, ਮੈਂ ਮੇਰੀ ਨਾਰਾਜ਼ਗੀ ਦਾ ਤਾਂ ਕੋਈ ਕਾਰਨ ਹੀ ਨਹੀਂ ਸੀ।
ਹੂੰ
ਮੈਂ ਸਾਨੂੰ ਤਾਂ ਪਾਰਟੀ ਚੋਂ ਹੀ ਕੱਢਤਾ, ਸਾਨੂੰ ਤਾਂ ਨੋਟਿਸ ਵੀ ਨਹੀਂ ਦਿੱਤਾ, ਪਾਰਟੀ ਚੋਂ ਕੱਢਤਾ, ਫਿਰ ਹੁਣ ਕੀ ਕਰ ਸਕਦੇ ਜਦੋਂ ਕੋਈ ਪਾਰਟੀ ਚੋਂ ਕੋਈ
ਤੇ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਹੁਣ ਜਦੋਂ ਤੁਹਾਡੀ ਵਾਪਸੀ ਹੋਈ ਹੈ, ਤੁਸੀਂ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਪੁੱਛਿਆ ਕਿ ਬਾਦਲ ਸਾਹਿਬ ਮੇਰਾ ਹੁਣ ਤਾਂ ਕਾਰਨ ਦੱਸ ਦਿਓ ਵੀ ਮੈਨੂੰ ਪਾਰਟੀ ਤੋਂ ਕੱਢਿਆ ਕਿਉਂ ਸੀ ਅਕਾਲੀ ਦਲ ਚੋਂ?
ਨਹੀਂ। ਚਲੋ ਹੁਣ ਤਾਂ ਸਾਰੀਆਂ ਗੱਲਾਂ ਹੋ ਕੇ ਵਧੀਆ ਸੋਹਣੇ ਢੰਗ ਨਾਲ ਨਿਬੜ ਗਿਆ ਸਾਰਾ। ਹੁਣ ਤਾਂ ਸਾਡਾ ਇੱਕੋ ਹੀ ਨਿਸ਼ਾਨਾ ਕਿ ਅਕਾਲੀ ਦਲ ਨੂੰ ਤਕੜਾ ਕਰੀਏ।
ਨਹੀਂ, ਪੁੱਛਿਆ ਤਾਂ ਹੋਊਗਾ ਤੁਸੀਂ ਵੀ ਹੁਣ ਤਾਂ ਕਾਰਨ ਕਿ ਨਹੀਂ?
ਨਹੀਂ ਹੁਣ ਬਾ ਨਹੀਂ ਬਾਹਰੀਆਂ ਜਿਹੜੀਆਂ ਬੈਠ ਕੇ ਜਿੰਨੀਆਂ ਗੱਲਾਂ ਆਪ ਜੀ ਦੀ ਕਰ ਸਕਦੇ ਸੀ ਵਧੀਆ ਐਨ ਹਾਸੇ ਮਖੌਲ ਵਾਲੇ ਮਾਹੌਲ ਦੇ ਵਿੱਚ, ਖੁੱਲੇ ਡੁੱਲੇ ਮਾਹੌਲ 'ਚ ਗੱਲਾਂ ਹੋਈਆਂ, ਕੋਈ ਪ੍ਰੋਬਲਮ ਨਹੀਂ, ਠੀਕ ਹੈ ਸਾਰੇ, ਮੈਂ ਸੰਤੁਸ਼ਟ ਹਾਂ ਉਸ ਗੱਲ ਤੋਂ।
ਹੂੰ ਜਿਹੜੇ ਲੋਕ ਅਸਤੀਫਾ ਮੰਗਦੇ ਰਹੇ ਆ ਉਹਨਾਂ ਦੇ ਨਾਲ ਤੁਸੀਂ ਵੀ ਬੈਠੇ ਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ ਉਸ ਤੋਂ ਬਾਅਦ ਅਕਾਲੀ ਦਲ ਮਜ਼ਬੂਤ ਹੋਊਗਾ। ਹੁਣ ਵੀ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਲਾਂਭੇ ਹੋਵੇ ਫਿਰ ਹੀ ਅਕਾਲੀ ਦਲ ਮਜ਼ਬੂਤ ਹੋਊ?
ਨਹੀਂ, ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਅਸਤੀਫਾ ਦੇ ਤਾਂ ਦਿੱਤਾ ਸੀਗਾ। ਭੂੰਦੜ ਸਾਹਿਬ ਕਿੰਨਾ ਚਿਰ ਐਕਟਿੰਗ ਪ੍ਰਧਾਨ ਰਹੇ, ਅਸਤੀਫਾ ਤਾਂ ਦੇ ਦਿੱਤਾ ਸੀ, ਦੁਬਾਰਾ ਉਹ ਤਾਂ ਦੁਬਾਰਾ ਚੁਣਿਆ ਨਾ, ਉਹ ਤਾਂ ਫਿਰ ਦੁਬਾਰਾ ਚੁਣਿਆ ਨਾ।
ਪਰ ਡਰਾਈਵ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਹੀ ਕਰਦੇ ਰਹੇ। ਨਹੀਂ, ਡਰਾਈਵ ਕਹਿੰਦੇ ਸੁਖਬੀਰ ਸਿੰਘ ਬਾਦਲ ਹੀ ਕਰਦੇ, ਡਾਇਰੈਕਸ਼ਨ ਉਹੀ ਦਿੰਦੇ ਰਹੇ।
ਨਹੀਂ, ਆਏ ਤਾਂ ਹੁਣ ਕੁਛ ਕਹੀ ਜਾਓ, ਆਏ ਤਾਂ ਜੋ ਮਰਜ਼ੀ ਕਹੀ ਜਾਓ, ਆਏ ਤਾਂ ਹੁਣ ਕਹਿੰਦੇ ਵੀ ਖੜਗੇ ਪ੍ਰਧਾਨ ਹੈ ਕਾਂਗਰਸ ਦਾ ਤੇ ਰਾਹੁਲ ਗਾਂਧੀ ਚਲਾਉਂਦਾ ਸਾਰਾ ਕੰਮ, ਉਹ ਗੱਲਾਂ ਤਾਂ ਵੱਖਰੀਆਂ ਨੇ।
ਪਰ ਤੁਹਾਡੇ ਸਾਥੀ ਸਵਾਲ ਚੁੱਕਦੇ ਇਸ ਤਰ੍ਹਾਂ ਦੇ।
ਨਹੀਂ ਚਲੋ ਜਦੋਂ ਗੁੱਸਾ ਹੁੰਦਾ ਉਦੋਂ ਚੁੱਕਦੇ ਹੀ ਹੁੰਦੇ ਆ ਮਾੜਾ।
ਤੁਸੀਂ ਆ ਗਏ ਹੋ ਇਕੱਲੇ ਇਕੱਲੇ, ਨਾਲ ਕੋਈ ਹੋਰ ਦੋ ਚਾਰ ਸਾਥੀਆਂ ਨੂੰ ਲਿਆਉਣ ਦੀ ਕੋਸ਼ਿਸ਼ ਨਹੀਂ ਹੋਈ?
ਹੂੰ ਦੇਖੋ ਸਾਰੇ ਉਹ ਸਿਆਣੇ ਬੰਦੇ ਆ, ਜ਼ਿੰਮੇਵਾਰ ਬੰਦੇ ਆ, ਕੋਈ ਬੱਚੇ ਤਾਂ ਹੈ ਨਹੀਂ ਉਹ ਵੀ ਆਪਾਂ ਉਹਨਾਂ ਨੂੰ ਘੜੀਸ ਕੇ ਲਿਆਉਣਾ ਜਾਂ ਖਿੱਚ ਕੇ ਲਿਆਉਣਾ। ਜਦੋਂ ਉਹਨਾਂ ਦਾ ਮਨ ਬਣੂਗਾ ਜ਼ਰੂਰ ਆ ਜਾਣਗੇ, ਜੇ ਨਾ ਬਣੂਗਾ ਨਹੀਂ ਆਉਣਗੇ। ਤੇ ਸਾਡੇ ਵੱਲੋਂ ਕੋਸ਼ਿਸ਼ ਹੋਊਗੀ, ਸਾਰਿਆਂ ਨੂੰ ਬੇਨਤੀ ਹੋਊਗੀ, ਕੋਸ਼ਿਸ਼ ਹੋਊਗੀ ਕਿ ਆਓ ਇਕੱਠੇ ਹੋ ਕੇ ਅਕਾਲੀ ਦਲ ਨੂੰ ਤਕੜਾ ਕਰੀਏ। ਜਿਹੜੀ ਕੋਈ ਇੱਥੋਂ ਗਲਤਫਹਿਮੀ ਹੈ ਜਾਂ ਕੋਈ ਮਨ 'ਚ ਸ਼ੰਕਾਵਾਂ ਨੇ, ਉਹ ਬਹਿ ਕੇ ਦੂਰ ਕਰ ਲਈਏ।
ਬੀਜੇਪੀ ਦੇ ਨਾਲ ਤੁਰਨ ਨੂੰ ਲੈ ਕੇ ਪਲਾਨ ਕੀ ਹੈ ਹੁਣ ਅਕਾਲੀ ਦਲ ਦਾ? ਕੋਈ ਤੁਸੀਂ ਮਨ ਟੋਹਣ ਦੀ ਕੋਸ਼ਿਸ਼ ਕੀਤੀ ਹੈ ਵੈਸੇ ਕਿ ਨਹੀਂ?
ਨਹੀਂ, ਹਲੇ ਮੈਂ ਕੋਈ ਮਨ ਨਹੀਂ ਟੋਹਣ ਦੀ ਕੀਤੀ, ਪ੍ਰਧਾਨ ਜੀ ਦਾ ਕੀ ਮਨ ਹੈ ਜਾਂ ਪਾਰਟੀ ਦਾ ਕੀ ਮਨ ਹੈ, ਹਲੇ ਤੱਕ ਕੋਈ ਇਹੋ ਜਿਹੀ ਗੱਲ ਹੀ ਨਹੀਂ ਨਾ ਹੋਈ, ਇੰਨਾ ਇਸ ਮਸਲੇ ਤੇ ਨਹੀਂ ਕੋਈ ਗੱਲ।
ਹੂੰ ਤੁਸੀਂ ਬਾਗੀ ਧੜੇ ਦੇ ਨਾਲ ਰਹੇ ਹੋ, ਕਈ ਦਫਾ ਉਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਵੀ ਗਏ ਹੋ। ਬਾਗੀ ਧੜਾ ਕਹਿ ਰਿਹਾ ਹੁਣ, ਹਾਲਾਂਕਿ ਉਹਨਾਂ ਦਾ ਦਿਲ ਟੁੱਟਿਆ ਹੋਊਗਾ ਕਿ ਭਾਈ ਸੁਖਬੀਰ ਸਿੰਘ ਬਾਦਲ ਸਾਡਾ ਇੱਕ ਸਾਥੀ ਲੈ ਗਏ ਹੈ। ਬਿਆਨ ਵੀ ਆਏ ਚਰਨਜੀਤ ਸਿੰਘ ਬਰਾੜ ਉਹਨਾਂ ਦੇ, ਉਹ ਕਹਿੰਦੇ ਕਿ ਸਾਡੀਆਂ ਤਾਂ ਮੀਟਿੰਗਾਂ 'ਚ ਕਦੇ Maluka ਸਾਹਿਬ ਆਏ ਹੀ ਨਹੀਂ ਸੀਗੇ।
ਮੈਂ ਸ਼ੁਰੂ ਸ਼ੁਰੂ 'ਚ ਗਿਆ ਸੀਗਾ ਦੋ ਤਿੰਨ ਮੀਟਿੰਗਾਂ ਦੇ ਵਿੱਚ ਪਹਿਲਾਂ ਪਹਿਲਾਂ, ਮੁੜ ਕੇ ਨਹੀਂ ਫਿਰ ਮੈਂ ਗਿਆ।
ਬਾਗੀ ਧੜੇ ਦੀਆਂ ਮੀਟਿੰਗਾਂ 'ਚ ਜਾਣਾ ਕਿਉਂ ਬੰਦ ਕਰਤਾ ਸੀ ਤੁਸੀਂ?
ਚਲੋ ਹੁਣ ਜਦੋਂ ਆਪਾਂ ਵੇਖੋ ਇਕੱਠੇ ਸੀ, ਮੀਟਿੰਗਾਂ ਕਰਦੇ ਸੀ, ਕਈ ਗੱਲਾਂ ਹੁੰਦੀਆਂ ਨੇ ਮਨ ਦੀਆਂ, ਕਈ ਗੱਲਾਂ ਮਨ ਨੂੰ ਨਹੀਂ ਚੰਗੀਆਂ ਲੱਗਦੀਆਂ, ਜਾਂ ਉਹ ਹੁਣ ਉਹ ਗੱਲਾਂ 'ਚ ਕੋਈ ਛੇੜਨ 'ਚ ਕੋਈ ਫਾਇਦਾ ਨਹੀਂ ਮੇਰੇ ਸਮਝ ਕੋਈ, ਕਿਉਂਕਿ ਉਹ ਵੀ ਸਾਡੇ ਮਿੱਤਰ ਰਹੇ ਨੇ, ਇਕੱਠੇ ਰਹੇ ਆ।
ਜਿਵੇਂ ਨਹੀਂ ਕੁਝ ਚੀਜ਼ਾਂ ਤਾਂ ਪਤਾ ਲੱਗਣ।
ਮੈਂ ਐਵੇਂ ਕਹਾਂ ਕੋਈ ਗੱਲ ਦੀ
ਨਹੀਂ, ਪਰ ਜਿਹੜਾ ਖਲਾਰਾ ਪਿਆ ਹੋਇਆ ਸੰਭਰ ਸੰਭਰੂਗਾ ਕਿਵੇਂ ਫਿਰ, ਕਿਉਂਕਿ ਉਹ ਅੱਡੋ ਅੱਡ ਹੋਏ ਹੋਏ ਆ।
ਸੰਭਰ ਤਾਂ ਵੱਡੇ ਦਿਲ ਨਹੀਂ, ਵੱਡਾ ਦਿਲ ਹੀ ਕਰਨਾ ਪਊਗਾ ਸਾਰਿਆਂ ਨੂੰ। ਪ੍ਰਧਾਨ ਸਾਹਿਬ ਨੂੰ ਵੀ ਵੱਡਾ ਦਿਲ ਕਰਨਾ ਪਊਗਾ, ਉਹਨਾਂ ਨੂੰ ਵੀ ਵੱਡਾ ਦਿਲ ਕਰਨਾ ਪਊਗਾ। ਵੱਡਾ ਦਿਲ ਕਰਕੇ ਸਾਰਾ ਠੀਕ ਹੋਊਗਾ। ਜੇ ਵੱਡਾ ਦਿਲ ਨਾ ਕਰਾਂਗੇ ਫਿਰ ਸਾਰਿਆਂ ਦੇ ਨੁਕਸਾਨ ਹੈਗਾ। ਸੋ ਵੱਡਾ ਦਿਲ ਕਰਕੇ ਸਾਰਿਆਂ ਨੂੰ ਜਿੰਨਾ ਠੀਕ ਹੋ ਸਕਦਾ ਕਰ ਲੈਣਾ ਚਾਹੀਦਾ।
ਬਾਗੀ ਧੜੇ ਦੇ ਵਿੱਚ ਆਪਸ ਦੇ ਵਿੱਚ ਵੀ ਕੋਈ ਖਲਾਰੇ ਵਾਲੀ ਸਿਚੁਏਸ਼ਨ ਹੈਗੀ ਹੈ?
ਵੇਖੋ ਹੁਣ ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਬਾਹਲਾ ਉਹਨਾਂ ਦੀਆਂ ਮੀਟਿੰਗਾਂ ਮੂਟਿੰਗਾਂ 'ਚ ਗਿਆ ਨਹੀਂ, ਤੇ ਜਿੱਥੋਂ ਤੱਕ ਮੈਨੂੰ ਪਤਾ ਲੱਗਦਾ ਵੀ ਸ਼ਾਇਦ ਇੱਕ ਸੁਰਤਾ ਸਾਰਿਆਂ 'ਚ ਨਹੀਂ ਹੈਗੀ, ਲੈ ਹੈ ਨਹੀਂ, ਕਿਉਂਕਿ ਮੈਂ ਬਹੁਤਾ ਟੈ ਉਹਨਾਂ ਦੇ ਨਾਲ ਅਟੈਚ ਨਹੀਂ, ਮੈਂ ਸਾਰਾ ਕੁਝ ਬਹੁਤਾ ਕਰ ਨਹੀਂ ਸਕਦਾ।
ਹੂੰ ਬਾਗੀ ਧੜਾ ਇਕਸੁਰ ਨਹੀਂ ਹੈ। ਹੂੰ ਪਰ ਉੱਥੇ ਵੀ ਪ੍ਰਧਾਨਗੀ ਦਾ ਰੌਲਾ।
ਉਹ ਤਾਂ ਹੁਣ ਜਦੋਂ ਭਰਤੀ ਉਹਨਾਂ ਦੀ ਮੁਕੰਮਲ ਹੋਏਗੀ ਫੇਰ ਹੀ ਪਤਾ ਲੱਗੇਗਾ ਕੀ ਕੀ ਆਉਣਾ ਅੱਗੇ ਗੱਲ। ਹਾਲੇ ਤਾਂ ਭਰਤੀ ਕਰੀ ਜਾਂਦੇ ਉਹ, ਭਰਤੀ ਮੁਕੰਮਲ ਨਹੀਂ ਹੋਈ।
ਹੂੰ
ਜਦੋਂ ਭਰਤੀ ਮੁਕੰਮਲ ਹੋ ਗਈ ਫਿਰ ਇਹ ਅਗਲਾ ਸਟੈਪ ਚੱਲੇਗਾ।
ਉਹ ਕਹਿ ਰਹੇ ਨੇ ਕਿ ਅਸੀਂ ਭਰਤੀ ਕਰ ਰਹੇ ਹਾਂ, ਜਿਹੜੀ ਸਾਡੀ ਭਰਤੀ ਹੈ ਉਹ ਸਹੀ ਆ, ਸੁਖਬੀਰ ਸਿੰਘ ਬਾਦਲ ਹੁਣਾਂ ਦੇ ਧੜੇ ਨੇ ਬੋਗਸ ਭਰਤੀ ਕੀਤੀ ਹੈ, ਇਸ ਤਰ੍ਹਾਂ ਦੀ ਗੱਲ ਉਹ ਕਹਿੰਦੇ ਆ। ਔਰ ਉਹ ਕਹਿੰਦੇ ਕਿ ਭਰਤੀ ਹੋਣ ਤੋਂ ਬਾਅਦ ਫਿਰ ਅਸੀਂ ਸਾਰਾ ਆਪਦਾ ਸਿਸਟਮ ਤਿਆਰ ਕਰਕੇ ਸਾਡਾ ਪ੍ਰਧਾਨ ਹੋਊਗਾ। ਇਹ ਪੋਸਿਬਿਲਿਟੀ ਹੈਗੀ ਹੈ।
ਨਹੀਂ, ਉਹ ਉਹ ਤਾਂ ਵੇਖੋ ਸਾਰਿਆਂ ਕੋਲ ਰਾਹ ਹੈ। ਜੇ ਕੋਈ ਬੋਗਸ ਭਰਤੀ ਕਰਦਾ, ਇਲੈਕਸ਼ਨ ਕਮਿਸ਼ਨ ਹੈਗਾ, ਉਹਦੇ ਕੋਲ ਸ਼ਿਕਾਇਤ ਕੀਤੀ ਜਾ ਸਕਦੀ ਹੈ। ਭਰਤੀ ਤੇ ਜਿੰਨੀ ਦੋਨੇ ਤਰ੍ਹਾਂ ਨੇ ਭਰਤੀ, ਅਕਾਲੀ ਦਲ ਨੇ ਵੀ ਬਹੁਤ ਕੀਤੀ ਹੈ ਭਰਤੀ, ਉਹਨਾਂ ਨੇ ਵੀ ਬਹੁਤ ਕੀਤੀ ਹੈ। ਚੰਗੀ ਗੱਲ ਹੈ, ਚਲੋ ਲੋਕਾਂ ਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਆਪ ਦੀ। ਪਰ ਅਕਾਲੀ ਦਲ ਨੇ ਤਾਂ ਆਪਦੇ ਭਰਤੀ ਕਰਕੇ ਡੈਲੀਗੇਟ ਬਣਾ ਕੇ ਆਪਦਾ ਪ੍ਰਧਾਨ ਚੁਣ ਲਿਆ ਤੇ ਇਲੈਕਸ਼ਨ ਕਮਿਸ਼ਨ ਨੂੰ ਉਹ ਸਾਰਾ ਕੁਝ ਦੇਤਾ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਹੁਣ ਨਵਾਂ ਕੋਈ ਅਕਾਲੀ ਦਲ ਜੇ ਉਹਨਾਂ ਨੇ ਬਣਾਉਣਾ ਤਾਂ ਬਣਾ ਸਕਦੇ, ਉਹਨਾਂ ਤੇ ਕੋਈ ਰੋਕ ਨਹੀਂ ਹੈਗੀ, ਨਵਾਂ ਅਕਾਲੀ ਦਲ ਉਹ ਬਣਾ ਸਕਦੇ। ਜੇ ਕਹਿਣ ਵੀ ਸ਼੍ਰੋਮਣੀ ਅਕਾਲੀ ਦਲ ਸਾਡੇ ਕੋਲੇ ਆ ਜਾਊਗਾ, ਇਹ ਮੇਰੀ ਸਮਝ ਉਹਨਾਂ ਦੀ ਗਲਤਫਹਿਮੀ ਹੈ, ਇਹ ਨਹੀਂ ਹੋਏਗਾ।
ਹਾਂ, ਪਰ ਜਿਵੇਂ ਆਮ ਤੌਰ ਤੇ ਚਰਚਾ ਹੈ, ਕਹਿੰਦੇ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਅੱਗੇ ਲਾਉਣ ਦੀ ਕੋਸ਼ਿਸ਼ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਲੀਡ ਕਰਨ, ਉਹ ਪ੍ਰਧਾਨ ਬਣ ਜਾਣ। ਇਸ ਤਰ੍ਹਾਂ ਦੀ ਚਰਚਾ ਤੁਹਾਡੇ ਨਾਲ ਹੋਈ ਕਦੇ?
ਨਹੀਂ, ਮੇਰੇ ਨਾਲ ਨਹੀਂ ਕੋਈ ਹੋਈ, ਹੋ ਸਕਦਾ ਉਹਨਾਂ ਦੇ ਮਨ ਦੇ ਵਿੱਚ ਹੋਵੇ, ਇਹ ਵੀ ਹੋਵੇ, ਕੋਈ ਵੱਡੀ ਗੱਲ ਨਹੀਂ।
ਹੂੰ ਮਨਪ੍ਰੀਤ ਇਆਲੀ ਹੋ ਸਕਦੇ ਆ ਪ੍ਰਧਾਨ?
ਕੋਈ ਵੀ ਹੋ ਸਕਦਾ। ਜਿਹੜੇ ਉਹ ਉਹ ਬੰਦੇ ਭਰਤੀ ਕਰਦੇ ਆ, ਜਿਹੜੇ ਉਸ ਬੰਦੇ ਨਾਲ ਜੁੜੇ ਹੋਏ ਨੇ ਸਾਰੇ, ਉਹ ਇਕੱਠੇ ਨੇ ਜਿੰਨੇ, ਜੋ ਅਖੀਰ ਤਾਈਂ ਜੇ ਰਹਿਣਗੇ ਤਾਂ ਉਦੋਂ ਤੱਕ, ਤੇ ਫਿਰ ਉਹ ਕੋਈ ਵੀ ਉਹਨਾਂ 'ਚ ਬਣ ਸਕਦਾ।
ਹੂੰ ਨਹੀਂ Maluka ਸਾਹਿਬ, ਤੁਸੀਂ ਇੰਨਾ ਕੁ ਮੈਂ ਜਾਣਨਾ ਚਾਹੁੰਦਾ, ਸੀਨੀਅਰ ਲੀਡਰ ਹੋ ਤੁਸੀਂ, ਇੰਨੀ ਗੱਲ ਤਾਂ ਜ਼ਰੂਰ ਮੈਨੂੰ ਦੱਸੋ ਕਿ ਆਖਿਰਕਾਰ ਤੁਸੀਂ ਉਹਨਾਂ ਦੀਆਂ ਮੀਟਿੰਗਸ 'ਚ ਜਾਣਾ ਬੰਦ ਕਿਉਂ ਕੀਤਾ ਸੀ? ਕਿਉਂਕਿ ਤੁਸੀਂ ਇੱਕ ਵਾਰ ਗਏ, ਬਾਅਦ 'ਚ ਜਾਣਾ ਬੰਦ ਕਰਤਾ ਔਰ ਉਸ ਤੋਂ ਬਾਅਦ ਹੁਣ ਤੁਸੀਂ ਧੜਾ ਬਦਲ ਲਿਆ।
ਨਹੀਂ, ਮੈਂ ਇੱਕ ਵਾਰ ਦੋ ਤਿੰਨ ਮੀਟਿੰਗਾਂ 'ਚ ਗਿਆ ਸੀਗਾ, ਇੱਕ 'ਚ ਨਹੀਂ ਗਿਆ, ਦੋ ਤਿੰਨ ਮੀਟਿੰਗਾਂ 'ਚ ਗਿਆ ਸੀਗਾ, ਫਿਰ ਮੈਂ ਉਹ ਤੋਂ ਬਾਅਦ ਨਹੀਂ ਉਹਨਾਂ ਮੀਟਿੰਗ।
ਹੂੰ ਨਹੀਂ, ਮੋਹ ਕਿਉਂ ਭੰਗ ਹੋਇਆ, ਕੁਝ ਦੱਸੋ ਤਾਂ ਸਹੀ ਜਰਾ।
ਨਹੀਂ, ਕੋਈ ਮੋਹ ਨਹੀਂ ਮੇਰਾ, ਅੱਜ ਵੀ ਸਾਰਿਆਂ ਨਾਲ ਗੱਲਾਂ ਬਾਤਾਂ ਕਰਦੇ ਆ, ਮਿਲਦੇ ਰਹਿੰਦੇ ਆ। ਚੰਦੋ ਚੰਦੋ ਮਾਜਰਾ ਸਾਹਿਬ ਨਾਲ ਵੀ ਮਿਲਦੇ ਬੈਠਦੇ ਰਹਿੰਦੇ ਆ, ਰਖੜਾ ਸਾਹਿਬ ਨਾਲ ਬੈਠਦੇ ਰਹਿੰਦੇ ਆ, ਸਾਰਿਆਂ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਇੱਕ ਦੂਜੇ ਨਾਲ ਗੱਲਾਂ ਬਾਤਾਂ ਹੁਣ ਵੀ ਸਾਡੀਆਂ ਆਪ ਦੀ ਹੁੰਦੀਆਂ ਰਹਿੰਦੀਆਂ ਨੇ।
ਨਹੀਂ, ਇੱਕ ਗੱਲਾਂ ਬਾਤਾਂ ਕਰਨਾ।
ਸਾਡੇ ਮਨ ਦੇ ਵਿੱਚ ਵੀ ਜਿਹੜੇ ਦੋ ਧੜੇ ਆ, ਦੋ ਧੜੇ ਕਰਕੇ ਜਿੱਤਣਾ ਔਖਾ ਹੋ ਜਾਊਗਾ, ਨੁਕਸਾਨ ਹੋਊ, ਪਾਰਟੀ ਦਾ ਨੁਕਸਾਨ ਹੋਊ, ਲੋਕਾਂ ਦਾ ਨੁਕਸਾਨ ਹੋਊ, ਪੰਜਾਬ ਦਾ ਨੁਕਸਾਨ ਹੋਊ। ਕਿਵੇਂ ਨਾ ਕਿਵੇਂ ਇਕੱਠੇ ਹੋਣ ਵਾਲੇ ਪਾਸੇ ਚਲਿਆ ਜਾਵੇ।
ਅੱਛਾ, ਤੁਸੀਂ ਬਾਗੀ ਧੜੇ ਨੂੰ ਵੀ ਕਹਿੰਦੇ ਸੀਗੇ ਕਿ ਇਕੱਠੇ ਹੋਈਏ ਆਪਾਂ,
ਬਾਗੀ ਧੜੇ ਨੂੰ ਮੈਂ ਪੁੱਛਿਆ ਸੀ ਵੀ ਤੁਸੀਂ ਦੱਸੋ ਜਿੱਤ ਜਾਓਗੇ ਇਕੱਲੇ? ਕਹਿੰਦੇ ਨਹੀਂ। ਫਿਰ ਮੈਂ ਕਿਹਾ ਫਾਇਦਾ ਕੀ ਹੋਊ ਜੇ ਆਪਾਂ ਜਿੱਤ ਨਹੀਂ ਸਕਦੇ।
ਫਿਰ ਫਿਰ ਇਹ ਜੋ ਸਭ ਕੁਝ ਚੱਲ ਰਿਹਾ ਇਹ ਚੋਂ ਨਿਕਲੂਗਾ ਕੀ, ਨਿਚੋੜ ਕੀ ਨਿਕਲੂਗਾ?
ਨਿਚੋੜ ਤਾਂ ਹੁਣ ਜਿੱਤਾਂ ਫਿਰ ਪ੍ਰਮਾਤਮਾ ਹੀ ਮਦਦ ਕਰੂਗਾ ਕਿਸੇ ਧੜੇ ਦੀ, ਉਹਨੂੰ ਜਿਹਨੂੰ ਰਾਜ ਭਾਗ ਦੇਣਾ, ਰਾਜ ਭਾਗ ਦੀ ਸ਼ਕਤੀ ਦੇਣੀ ਆ, ਉਹ ਪ੍ਰਮਾਤਮਾ ਦੇਊਗਾ। ਜਿਹੜੇ ਬੰਦੇ ਹਿੰਮਤ ਕਰਨਗੇ ਅੱਗੇ ਲੰਘਣਗੇ, ਜਿਨ੍ਹਾਂ ਨਾਲ ਲੋਕ ਜਾਣਗੇ ਉਹ ਅੱਗੇ ਲੰਘ ਜਾਣਗੇ, ਜਿਨ੍ਹਾਂ ਨਾਲ ਲੋਕ ਨਹੀਂ ਜਾਣਗੇ ਉਹ ਪਿੱਛੇ ਰਹਿ ਜਾਣਗੇ।
ਇਹੋ ਗੱਲ ਜਿਹੜੀ ਤੁਸੀਂ ਬਾਗੀ ਧੜੇ ਨੂੰ ਪੁੱਛੀ ਵੀ ਆਪਾਂ ਇਕੱਲੇ ਜਿੱਤ ਜਾਂਗੇ ਕਿ ਨਹੀਂ, ਇਹੀ ਗੱਲ ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪੁੱਛੀ ਸੀ ਵੀ ਆਪਾਂ ਇਕੱਲੇ ਜਿੱਤ ਜਾਂਗੇ ਕਿ ਨਹੀਂ?
ਨਹੀਂ, ਹਾਂ, ਇਕੱਲੇ ਜਿੱਤਣ ਵਾਲੀ ਸਥਿਤੀ ਤਾਂ ਵੇਖੋ, ਜਦੋਂ ਲੜ ਪਾਂਗੇ ਇੱਕ ਦੂਜੇ ਨੂੰ ਹਰਾਉਣ ਜੋਗਾ ਤਾਂ ਹੁੰਦਾ ਹੀ ਹੈ ਨਾ, ਜੇ ਜਿੱਤਣ ਜੋਗਾ ਨਹੀਂ ਹੁੰਦਾ ਬੰਦਾ, ਥੋੜ੍ਹੀ ਥੋੜ੍ਹੀ ਵੋਟ ਨਹੀਂ ਉਹਨਾਂ ਸੀਟਾਂ ਤੇ ਹਾਰ ਜਾਂਦਾ ਹੁੰਦਾ ਬੰਦਾ। ਇਸ ਕਰਕੇ ਕੋਸ਼ਿਸ਼ ਹੋਣੀ ਚਾਹੀਦੀ ਕਿ ਸਾਰੇ ਇਕੱਠੇ ਹੋਈਏ, ਜਿੰਨੇ ਵੱਧ ਤੋਂ ਵੱਧ ਲੋਕਾਂ ਨੂੰ, ਜਿਹੜੇ ਹੋਰ ਵੀ ਇਹਨਾਂ ਤੋਂ ਬਿਨਾਂ ਵੀ, ਮੈਂ ਕਹਿੰਦਾ ਜਿਹੜੇ ਸੁਧਾਰ ਲਹਿਰ ਵਾਲੇ ਜਾਂ ਪੰਜ ਮੈਂਬਰੀ ਕਮੇਟੀ ਵਾਲੇ, ਇਹਨਾਂ ਤੋਂ ਬਿਨਾਂ ਹੋਰ ਲੋਕ ਵੀ ਬੜੇ ਹੈਗੇ ਨੇ ਜਿਹੜੇ ਕੋਈ ਕੋਈ ਘਰਾਂ 'ਚ ਬੈਠੇ ਨੇ, ਕੋਈ ਨਾਰਾਜ਼ ਬੈਠੇ ਨੇ, ਉਹਨਾਂ ਨੂੰ ਵੀ ਮਨਾਉਣਾ ਚਾਹੀਦਾ ਸਾਨੂੰ, ਉਹਨਾਂ ਨੂੰ ਵੀ ਨਾਲ ਰਹਿਣਾ ਚਾਹੀਦਾ।
ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ ਕਹਿੰਦਾ ਕਿ ਉਹ ਕਹਿੰਦੇ ਕਮੇਟੀ ਤਾਂ ਪ੍ਰਵਾਨਿਤ ਹੀ ਨਹੀਂ ਗੀ, ਉਹ ਕਹਿੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਕਮੇਟੀ ਬਣੀ ਹੈ।
ਨਹੀਂ, ਉਹ ਕਮੇਟੀ ਸੱਤ ਮੈਂਬਰੀ ਬਣੀ ਸੀਗੀ, ਦੋ ਵਿੱਚੋਂ ਛੱਡ ਗਏ, ਪੰਜ ਹੈਗੇ ਆ ਉਹ ਇਕੱਠੇ ਜਿਹੜੇ ਚੱਲ ਰਹੇ ਆ।
ਹੂੰ
ਚਲੋ ਉਹ ਤਾਂ ਉਹਨਾਂ ਦੀ ਮਰਜ਼ੀ ਹੈਗੀ ਵੀ ਚੱਲਣੀ ਹੈ ਨਹੀਂ ਚੱਲਣੀ ਉਹ ਕਮੇਟੀ। ਮੈਂ ਮੈਂ ਫਿਰ ਉਹੀ ਗੱਲ ਕਹਿਣਾ ਕਿ ਉਹ ਆਪਦਾ ਪ੍ਰਧਾਨ ਤਾਂ ਚੁਣ ਸਕਦੇ ਆ, ਅਕਾਲੀ ਦਲ ਉਹਨਾਂ ਨੂੰ ਰਜਿਸਟਰ ਕਰਾਉਣਾ ਪਊਗਾ, ਕੋਈ ਪਾਰਟੀ ਦੇ ਤੌਰ ਤੇ ਕਰਾਉਣਾ ਪਊਗਾ, ਉਹ ਨਹੀਂ ਉਹ ਕਰ ਸਕਦੇ ਕੁਛ ਵੀ।
ਨਹੀਂ, ਉਹ ਤਾਂ ਕਹਿੰਦੇ ਕਿ ਇਹੀ ਸਾਡਾ ਅਕਾਲੀ ਦਲ ਹੈ।
ਚਲੋ ਫਿਰ ਉਹਨਾਂ ਦੀ ਮਰਜ਼ੀ ਹੈ, ਮੈਂ ਉਹਦੇ 'ਚ ਉਹਨਾਂ ਨੂੰ ਕਿਸੇ ਨੂੰ ਕਹਿਣੋਂ ਤਾਂ ਰੋਕ ਨਹੀਂ ਸਕਦਾ, ਉਹ ਤਾਂ ਉਹਨਾਂ ਦੀ ਮਰਜ਼ੀ ਹੈ।
ਨਹੀਂ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਲੈ ਕੇ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਤਾਂ ਥਾਪਣਾ ਲੈ ਕੇ ਚੱਲੇ ਹਾਂ।
ਨਹੀਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਮੇਟੀ ਬਣਾਈ ਸੀ ਭਰਤੀ ਕਰੋ ਤੇ ਫਿਰ ਪ੍ਰਧਾਨ ਚੁਣ ਲਓ। ਉਹ ਹੁਣ ਭਰਤੀ ਇਹਨਾਂ ਨੇ ਵੀ ਸ਼ੁਰੂ ਕਰ ਲਈ ਸੀ, ਇਹਨਾਂ ਨੂੰ ਵੀ ਜਥੇਦਾਰ ਨੇ ਥਾਪੜਾ ਦਿੱਤਾ ਸੀ ਵੀ ਤੁਸੀਂ ਭਰਤੀ ਠੀਕ ਆ ਆਪਦਾ ਚਲਾਓ ਕੰਮ। ਉਹਨਾਂ ਨੇ ਆਪਦੀ ਭਰਤੀ ਕਰਕੇ ਸਾਰਾ ਚੋਣ ਵੀ ਕਰ ਲਈ। ਹੁਣ ਨਵਾਂ ਦੋ ਤਾਂ ਨਹੀਂ ਨਾ ਅਕਾਲੀ ਦਲ ਦੇ ਪ੍ਰਧਾਨ ਬਣ ਸਕਦੇ, ਇੱਕ ਦੇ ਅਕਾਲੀ ਦਲ ਦਾ ਪ੍ਰਧਾਨ ਦਾ ਤਾਂ ਇੱਕ ਦਾ ਇੱਕ ਹੀ ਬਣੂਗਾ, ਨਵਾਂ ਅਕਾਲੀ ਦਲ ਦਾ ਹੋਰ ਬਣ ਸਕਦਾ। ਅੱਗੇ ਵੀ ਜਿਵੇਂ ਅੱਠ ਦਸ ਅਕਾਲੀ ਦਲ ਪੰਜਾਬ 'ਚ ਹੈਗੇ ਹੀ ਆ।
ਗਿਆਨੀ ਹਰਪ੍ਰੀਤ ਸਿੰਘ ਬਹੁਤ ਤਿੱਖੇ ਰੌਂ ਦੇ ਵਿੱਚ ਨੇ, ਸੁਖਬੀਰ ਸਿੰਘ ਬਾਦਲ ਤੇ ਬਹੁਤ ਤਿੱਖਾ ਹਮਲਾ ਕਰਦੇ ਆ ਉਹ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਡੈਂਟ ਪਾਉਣਗੇ? ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਰਹੇ ਨੇ ਉਹ।
ਦੇਖੋ, ਇਹ ਤਾਂ ਹਾਲਾਤ ਦੇ ਮੁਤਾਬਕ ਹੋਏਗਾ ਕਿ ਲੋਕ ਕਿਹਨੂੰ ਚਾਹੁੰਦੇ ਨੇ, ਲੋਕ ਕੀ ਸੁਣਨਾ ਚਾਹੁੰਦੇ ਨੇ, ਲੋਕ ਕਿਹਦੀ ਗੱਲ ਦੇ ਮਗਰ ਲੱਗਦੇ ਨੇ, ਲੋਕ ਕਿਹਨੂੰ ਠੀਕ ਮੰਨਦੇ ਨੇ, ਉਹ ਹਾਲਾਤ ਦੇ ਮੁਤਾਬਕ ਜਾ ਕੇ ਫੈਸਲੇ ਹੋਣਗੇ। ਤੇ ਕਿਸੇ ਤੇ ਮੇਰੀ ਸਮਝ ਵੀ ਜਾਤੀ ਹਮਲੇ ਨਹੀਂ ਕਰਨੇ ਚਾਹੀਦੇ ਕਿਸੇ ਤੇ ਵੀ, ਮੈਂ ਕਹਿੰਦਾ ਉਹਦਾ ਕੋਈ ਬੜਾ ਫਾਇਦਾ ਨਹੀਂ ਹੁੰਦਾ।
ਮਨਪ੍ਰੀਤ ਇਆਲੀ ਤੇ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਕਿਹਾ ਕਿ ਗੱਦਾਰਾਂ ਦੀ ਵਾਪਸੀ ਨਹੀਂ ਹੋਊਗੀ ਅਕਾਲੀ ਦਲ ਦੇ ਵਿੱਚ। ਜੇ ਮਨਪ੍ਰੀਤ ਇਆਲੀ ਵਾਪਸ ਆਉਣ ਨੂੰ ਤਿਆਰ ਹੁੰਦੇ ਆ ਸੁਖਬੀਰ ਸਿੰਘ ਬਾਦਲ ਦੇ ਨਾਲ, ਫਿਰ
ਫਿਰ ਪ੍ਰਧਾਨ ਜੀ ਨੇ ਫੈਸਲਾ ਕਰਨਾ, ਪ੍ਰਧਾਨ ਜੀ ਨੇ ਫੈਸਲਾ ਕਰਨਾ, ਕਰ ਸਕਦੇ ਨੇ।
ਵਾਪਸ ਆਉਣ ਨੂੰ ਤੁਹਾਨੂੰ ਲੱਗਦਾ ਕਿ ਚਰਨਜੀਤ ਸਿੰਘ ਬਰਾੜ ਬਹੁਤ ਖਾਸ ਹੁੰਦੇ ਸੀ? ਚਰਨਜੀਤ ਬਰਾੜ ਸਭ ਤੋਂ ਵੱਧ ਖੁੱਲ੍ਹ ਕੇ ਬੋਲਦੇ, ਤੁਸੀਂ ਵੀ ਉਹਨਾਂ ਨਾਲ ਬਹਿ ਕੇ ਪ੍ਰੈਸ ਕਾਨਫਰੰਸ ਕਰਦੇ ਰਹੇ ਹੋ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਉਹਨਾਂ ਦਾ ਮਨ ਕਦੇ ਤੁਹਾਨੂੰ ਤੁਹਾਨੂੰ ਲੱਗਦਾ ਹੈ ਕਿ ਬਦਲੂਗਾ?
ਨਹੀਂ, ਕੋਈ ਹਲੇ ਮੈਂ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਕਿ ਕੋਈ ਹਲੇ ਮੇਰੀ ਗੱਲ ਹੀ ਨਹੀਂ ਹੋਈ ਇਸ ਵਿਸ਼ੇ ਤੇ, ਕੋਈ ਪਤਾ ਨਹੀਂ।
ਬੀਬੀ ਜਗੀਰ ਕੌਰ ਬਹੁਤ ਖਾਸ ਰਹੇ ਨੇ, ਬੀਬੀ ਜਗੀਰ ਕੌਰ ਤੁਹਾਨੂੰ ਲੱਗਦਾ ਵਾਪਸੀ ਕਰਨਗੇ ਕਿ ਨਹੀਂ?
ਹਾਂ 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 ਨਹੀਂ, ਹਲੇ ਤਾਂ ਮੈਂ ਕਿਉਂਕਿ ਮੇਰੀ ਕਿਸੇ ਨਾਲ ਗੱਲ ਹੀ ਨਹੀਂ ਹੋਈ, ਮੈਂ ਐਵੇਂ ਕਹਿ ਦਿਆਂ ਵੀ ਆਉਣਗੇ ਨਹੀਂ ਆਉਣਗੇ, ਉਹਨਾਂ ਦੀ ਮਰਜ਼ੀ, ਉਹ ਕੋਈ ਜਵਾਕ ਤਾਂ ਹੈ ਨਹੀਂ, ਸਿਆਣੇ ਬੰਦੇ ਨੇ ਸਾਰੇ। ਜੇ ਮੈਂ ਕਹਾਂ ਉਹ ਆਪਣਾ ਸੋਚਣਾ, ਉਹਨਾਂ ਨੇ ਆਪਣੇ ਭਵਿੱਖ ਬਾਰੇ ਸੋਚਣਾ।
ਨਹੀਂ, ਜਦੋਂ ਹੁਣ ਤੁਸੀਂ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਵਾਪਸ ਸ਼ਾਮਲ ਹੋਏ ਹੋ ਅਕਾਲੀ ਦਲ ਦੇ ਵਿੱਚ, ਤਾਂ ਉਹਨਾਂ ਨਾਲ ਗੱਲ ਹੋਈ ਤੁਹਾਡੀ ਬੀਬੀ ਜਗੀਰ ਕੌਰ ਨਾਲ, ਚੰਦੂ ਮਾਜਰਾ ਹੁਣਾਂ ਨਾਲ, ਚਰਨਜੀਤ ਬਰਾੜ ਹੁਣਾਂ ਨਾਲ, ਜਿਹੜਾ ਧੜਾ ਸੀਗਾ ਤੁਹਾਡਾ?
ਜੀ ਨਹੀਂ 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 ਕਿਸੇ ਨਹੀਂ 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 ਕਿਸੇ ਨਾਲ ਕਿਸੇ ਨਾਲ
ਹੂੰ ਫਿਰ ਹੁਣ ਫੋਨ ਆਏ ਹੋਣੇ ਕਿ ਚੋਰੀ ਚੋਰੀ ਚਲੇ ਗਏ?
ਨਹੀਂ ਨਹੀਂ, ਇਹ ਜਿਹੀ ਵੀ ਕੋਈ ਗੱਲ ਨਹੀਂ। ਚੋਰੀ ਚਾਰੀ ਕਾਹਤੋਂ ਜਾਣਾ, ਆਪਾਂ ਤਾਂ ਸਾਰੇ ਦੱਸ ਕੇ ਗਏ ਆ ਸਾਰਿਆਂ ਨੂੰ, ਚੋਰੀ ਕਾਹਦੀ ਖਾਤਰ ਜਾਣਾ?
ਹੂੰ
ਕੋਈ ਆਪਾਂ ਨੂੰ ਡਰ ਹੈ ਕਿਸੇ ਦਾ ਵੀ ਆਪਾਂ ਚੋਰੀ ਜਾਣਾ? ਆਪਣੀ ਮਰਜ਼ੀ ਹੈ, ਆਪਾਂ ਆਪਾਂ ਆਪਣਾ ਫੈਸਲਾ ਆਪ ਕਰਨਾ, ਹਰ ਬੰਦੇ ਨੇ ਆਪਣਾ ਫੈਸਲਾ ਆਪ ਕਰਨਾ।
ਤੁਸੀਂ ਕਈ ਦਫਾ ਖੁੱਲ੍ਹ ਕੇ ਕਹਿੰਦੇ ਰਹੇ ਹੋ, ਆਪਾਂ ਵੀ ਕਈ ਦਫਾ ਇੰਟਰਵਿਊ ਕੀਤੇ ਆ Maluka ਸਾਹਿਬ, ਤੁਸੀਂ ਬਹੁਤ ਜ਼ਿਕਰ ਇਸ ਚੀਜ਼ ਦਾ ਕਰਦੇ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਜੁੰਡਲੀ ਬਦਲ ਲੈਣੀ ਚਾਹੀਦੀ ਹੈ, ਜਿਹੜੇ ਨੇੜੇ ਤੇੜੇ ਆ ਉਹ ਸਲਾਹਕਾਰ ਬਦਲ ਲੈਣੇ ਚਾਹੀਦੇ ਆ। ਹੁਣ ਵੀ ਉਹੀ ਸਲਾਹਕਾਰ ਨੇ, ਤੁਹਾਨੂੰ ਲੱਗਦਾ ਕਿ ਬਦਲ ਲੈਣੇ ਚਾਹੀਦੇ ਆ ਜਾਂ ਹੁਣ ਉਹ ਸਲਾਹਕਾਰ ਸਿਆਣੇ ਹੋ ਗਏ ਆ?
ਨਹੀਂ, ਨਾ ਮੈਂ ਸਿਆਣਿਆਂ ਦੀ ਗੱਲ ਕਰਦਾ, ਨਾ ਮੈਂ ਕਮਲਿਆਂ ਦੀ ਗੱਲ ਕਰਦਾ, ਉਹ ਪ੍ਰਧਾਨ ਸਾਹਿਬ ਦਾ ਹੈਗਾ ਫੈਸਲਾ, ਉਹਨਾਂ ਨੇ ਵੇਖਣਾ ਕਿ ਕਿਹੜੇ ਸਲਾਹਕਾਰ ਉਹਨਾਂ ਨੂੰ ਚੰਗੇ ਲੱਗਦੇ ਆ, ਕਿਹੜੇ ਮਾੜੇ ਲੱਗਦੇ ਆ।
ਹੂੰ Maluka ਸਾਹਿਬ, ਤੁਸੀਂ ਤਾਂ ਬਹੁਤ ਡਿਪਲੋਮੈਟਿਕ ਹੋ ਗਏ ਹੁਣ ਤਾਂ। ਹੂੰ ਡਿਪਲੋਮੇਸੀ ਵਾਲੀਆਂ ਗੱਲਾਂ ਸਾਰੀਆਂ ਹੁਣ ਤੁਹਾਡੇ ਕੋਲੇ।
ਨਹੀਂ, ਮੈਂ ਕੋਈ ਮੈਂ ਕੋਈ ਡਿਪਲੋਮੇਸੀ ਵਾਲੀਆਂ ਗੱਲਾਂ ਨਹੀਂ ਕਰਦਾ, ਕਿਉਂਕਿ ਸਲਾਹਕਾਰ ਤਾਂ ਪ੍ਰਧਾਨ ਨੇ ਕਰਨਾ ਨਾ, ਜਿਹੇ ਜਿਹੀ ਕੋਈ ਸਾਨੂੰ ਸਮਝ ਆਊਗੀ ਅਸੀਂ ਰਾਏ ਦੇ ਦਿਆਂਗੇ ਆਪਦੀ, ਮੰਨਣੀ ਨਾ ਮੰਨਣੀ ਉਹਨਾਂ ਦੀ ਮਰਜ਼ੀ।
ਹੂੰ ਹੂੰ ਨਹੀਂ, ਤੁਸੀਂ ਕਹਿੰਦੇ ਨੇ ਹੋ ਕਿ ਪ੍ਰਧਾਨ ਦੇ ਸਲਾਹਕਾਰਾਂ ਨੇ ਨੁਕਸਾਨ ਕਰਾਇਆ। ਹੂੰ
ਜੋ ਕਹਿੰਦੇ ਹੁੰਦੇ ਆ ਨਾ, ਜਦੋਂ ਲੜਦੇ ਹੋਗੇ ਉਦੋਂ ਮਿਹਣੇ ਹੁੰਦੇ ਆ, ਜਦੋਂ ਇਕੱਠੇ ਹੋ ਕੇ ਗਾਉਂਦਿਆਂ ਦੀਆਂ ਸਿੱਠਣੀਆਂ ਹੁੰਦੀਆਂ।
ਹੂੰ
ਸੋ ਇਹੋ ਜਿਹੀਆਂ ਗੱਲਾਂ ਸਿਆਸਤ ਦੇ ਵਿੱਚ ਮਾੜੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ।
ਹੂੰ ਬਿਕਰਮ ਮਜੀਠੀਆ ਹੁਣਾਂ ਨਾਲ ਮੁਲਾਕਾਤ ਹੋਈ,
ਹਾਂ ਜੀ, ਮਿਲੇ ਸੀ, ਵੈਸੇ ਹੀ ਬੈਠੇ ਸੀ, ਹੱਸਦੇ ਖੇਡਦੇ ਸੀਗੇ।
ਕੀ ਕਹਿੰਦੇ ਮਜੀਠੀਆ ਸਾਹਿਬ?
ਪਹਿਲਾਂ ਹੀ ਸਾਡੀ ਤੈਅ ਸੀਗੀ ਵੀ ਤਾਂ ਮੁਲਾਕਾਤ ਕਈ ਦਿਨਾਂ ਦੀ, ਹਫ਼ਤੇ ਸਾਰੇ ਦੀ
ਹੂੰ ਉਹ ਉਹ ਵੀ ਪਲਾਨ ਕਰ ਰਹੇ, ਕੋਸ਼ਿਸ਼ ਕਰ ਰਹੇ ਲੋਕਾਂ ਨਾਲ।
ਇਕੱਠੇ। ਹਾਂ, ਉਹਨਾਂ ਦਾ ਮਨ ਵੀ ਇਕੱਠੇ ਕਰਦੇ ਹੀ, ਉਹਨਾਂ ਦੀ ਵੀ ਜਿਹੜੀ ਜਿੰਨਾ ਚਿਰ ਸਾਡੀ ਗੱਲ ਹੋਈ ਵੀ ਆਪਾਂ ਰਲ ਮਿਲ ਕੇ ਇਕੱਠੇ ਕਰੀਏ ਸਾਰੇ।
ਹੂੰ ਯਾਨੀ ਕਿ ਜਿਹੜਾ ਬਾਗੀ ਧੜਾ, ਜਿਹੜਾ ਸੁਧਾਰ ਲਹਿਰ ਵਾਲੇ, ਉਹ ਵੀ ਸਾਰੇ ਇਕੱਠੇ ਹੋ ਜਾਣ।
ਹਾਂ, ਜੋ ਵੀ ਹੈ ਪੰਜਾਬ 'ਚ ਰੁੱਸਿਆ ਵਾ, ਕੋਈ ਵੀ ਹੈ ਰੁੱਸਿਆ ਜਿਹੜਾ ਪੰਜਾਬ 'ਚ, ਉਹਨੂੰ ਇਕੱਠੇ ਕਰੀਏ।
ਹੂੰ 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 ਕੀ ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਸਭ ਤੋਂ ਮਜ਼ਬੂਤ ਪਾਰਟੀ ਪੰਜਾਬ ਦੀ, ਅਕਾਲੀ ਦਲ ਦਾ ਕੋਰ ਵੋਟਰ ਆ ਜਿਹੜਾ ਸਭ ਮਤਲਬ ਸਭ ਤੋਂ ਗਰਾਊਂਡ ਤੇ ਵੋਟਰ ਜੇ ਮਜ਼ਬੂਤ ਹੈਗਾ ਤਾਂ ਅਕਾਲੀ ਦਲ ਦੇ ਕੋਲੇ ਹੈ, ਪਰ ਅਕਾਲੀ ਦਲ ਦੀਆਂ ਜੜ੍ਹਾਂ ਨਿਖਰਦੀਆਂ ਹੋਈਆਂ ਆਪਸੀ ਕਲੇਸ਼ ਕਰਕੇ ਨਜ਼ਰ ਆਈਆਂ ਨੇ। ਹੁਣ ਤੁਹਾਨੂੰ ਲੱਗਦਾ ਕਿ ਤੁਸੀਂ ਇਕੱਠੇ ਹੋਵੋਗੇ ਤਾਂ ਇੱਕ ਸੁਨੇਹਾ ਜਾਊਗਾ ਪੈਨ ਪੰਜਾਬ ਕਿ ਭਾਈ ਇਕੱਠੇ ਹੋਣ 'ਚ ਹੀ ਭਲਾਈ ਹੈ?
ਨਹੀਂ ਨਹੀਂ, ਵੋਟ ਤਾਂ ਤੁਸੀਂ ਵੇਖ ਲਓ, ਚੌਵੀ 'ਚ ਜਿਹੜੀਆਂ ਚੋਣਾਂ ਹੋਈਆਂ ਨੇ, ਦਸ ਸੀਟਾਂ ਤੇ ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ, ਅੱਠ ਕੇ ਸੱਤ ਤੇ ਬੀਜੇਪੀ ਵਾਲਿਆਂ ਦੀਆਂ ਹੋਈਆਂ, ਇੱਕ ਸੀਟ ਅਕਾਲੀ ਦਲ ਨੇ ਜਿੱਤੀ, ਹੋਰ ਕਿਸੇ ਨੇ ਕੋਈ ਜਿੱਤੀ ਨਹੀਂ, ਬੀਜੇਪੀ ਨੇ ਕੋਈ ਨਹੀਂ ਜਿੱਤੀ।
ਜੀ।
ਪਰ ਵੋਟ ਜਿਹੜੀ ਸਾਨੂੰ ਪਤਾ ਸੀ ਲੋਕਾਂ ਨੂੰ ਕਿ ਇਹ ਜਿੱਤਦੇ ਨਹੀਂ ਹੁਣ ਕਿਸੇ ਕੀਮਤ ਤੇ, ਪਤਾ ਨਹੀਂ, ਤਾਂ ਹੀ ਜ਼ਮਾਨਤਾਂ ਜ਼ਬਤ ਹੋਈਆਂ ਨਾ।
ਹੂੰ ਹੂੰ
ਤੇ ਵੋਟ ਸਾਨੂੰ ਤੇਤੀ ਪਰਸੈਂਟ ਪੈ ਗਈ ਫਿਰ ਵੀ, ਇੰਨੀ ਮਾੜੀ ਹਾਲਤ ਦੇ ਵਿੱਚ ਵੀ ਤੇਤੀ ਪਰਸੈਂਟ ਥੋੜੀ ਨਹੀਂ ਹੁੰਦੀ ਵੋਟ, ਸੈਂਤੀ ਅਠੱਤੀ ਤੇ ਤਾਂ ਬੰਦਾ ਬਹੁਤ ਸੀਟਾਂ ਜਿੱਤ ਜਾਂਦਾ। ਤੇ ਜੇ ਤੇਤੀ ਪਰਸੈਂਟ ਦੀਆਂ ਅਸੀਂ ਜੋੜ ਲਈਏ ਸੀਟਾਂ ਕਿੰਨੀਆਂ ਨਿਕਲਦੀਆਂ ਜੇ ਇਕੱਠੇ ਹੁੰਦੇ, ਨੌ ਨਿਕਲਦੀਆਂ ਸੀ। ਛੱਬੀ ਵਾਲੇ ਤਾਂ ਜਿੱਤ ਗਏ ਸੱਤ ਸੀਟਾਂ ਤੇ ਤੇਤੀ ਵਾਲੇ ਹਾਰ ਗਏ, ਇੱਕ ਸੀਟ ਮਸਾਂ ਜਿੱਤੀ। ਸੋ ਇਹ ਕਰਕੇ ਲੋਕ ਤਾਂ ਸਾਡੇ ਨਾਲ ਹੈਗੇ ਆ, ਤਾਂ ਹੀ ਲੋਕ ਤਾਂ ਖੜੇ ਹੀ ਆ ਸਾਡੇ ਨਾਲ, ਤਾਂ ਹੀ ਤਾਂ ਹੀ ਤਾਂ ਜੋੜ ਜੇ ਕੈਲਕੂਲੇਸ਼ਨ ਕਰੀਏ ਉਹ ਜੋੜ ਦੇ ਮੁਤਾਬਕ ਅਸੀਂ ਨੌ ਸੀਟਾਂ ਜਿੱਤੇ ਸੀ।
ਪਰ ਮੋਰਾਲ ਕਹਿੰਦੇ ਡਾਊਨ ਹੋ ਰਿਹਾ ਅਕਾਲੀ ਵਰਕਰਾਂ ਦਾ ਵੀ, ਲੜੀ ਜਾਂਦੇ ਆਪਸ ਵਿੱਚ, ਖਲਾਰਾ ਪਿਆ ਹੋਇਆ, ਇਕੱਠੇ ਹੋਵੋ ਇਕੱਠੇ ਹੋਵੋ।
ਨਹੀਂ ਵੇਖੋ, ਵਰਕਰਾਂ ਨੂੰ ਮਹਿਸੂਸ ਤਾਂ ਹੁੰਦਾ ਹੀ ਆ, ਵਰਕਰ ਨੂੰ ਕੱਟਣਾ ਸਭ ਤੋਂ ਔਖਾ ਹੁੰਦਾ, ਲੀਡਰ ਕੱਟ ਜਾਂਦੇ ਆ। ਵਰਕਰ ਨੂੰ ਰਾਜ ਭਾਗ ਤੋਂ ਦਸ ਸਾਲ ਹੋ ਜਾਣੇ ਆ, ਦਸ ਸਾਲ ਤੋਂ ਬਾਅਦ ਫਿਰ ਜੇ ਵਰਕਰਾਂ ਨੂੰ ਲੱਗੇ ਵੀ ਅਗਲੇ ਪੰਜ ਸਾਲ ਵੀ ਨਹੀਂ ਆਉਂਦਾ, ਫਿਰ ਉਹਨਾਂ 'ਚ ਕਮਜ਼ੋਰੀ ਆ ਜਾਂਦੀ ਹੈ।
ਬੀਜੇਪੀ ਦੇ ਨਾਲ ਇਕੱਠੇ ਹੋਣ ਨੂੰ ਲੈ ਕੇ ਕੀ ਪਲਾਨ ਹੈ? ਕਿਉਂਕਿ ਸਭ ਤੋਂ ਵੱਧ ਹਮਾਇਤ ਤੁਸੀਂ ਇਸ ਗੱਲ ਦੀ ਕੀਤੀ ਹੈ, ਸਭ ਤੋਂ ਵੱਧ ਝੰਡਾ ਤੁਸੀਂ ਚੱਕਿਆ ਕਿ ਅਕਾਲੀ ਦਲ ਨੂੰ ਬੀਜੇਪੀ ਨਾਲ ਇਕੱਠਾ ਹੋਣਾ ਚਾਹੀਦਾ।
ਨਹੀਂ, ਪਲਾਨ ਤਾਂ ਫਿਰ ਪਲਾਨ ਤਾਂ ਹੁਣ ਹੀ ਬਣਾਵਾਂਗੇ ਨਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੁਝ ਡਿਮਾਂਡ ਨੇ ਪੰਜਾਬ ਦੀਆਂ, ਕੋਈ ਲੋੜਾਂ ਨੇ, ਜਿਵੇਂ ਸਿੱਖ ਬੰਦ ਬੰਦੀਆਂ ਦੀ ਗੱਲ ਆ, ਜਾਂ ਪਾਣੀਆਂ ਦੇ ਮਸਲੇ ਨੇ, ਜਾਂ ਹੋਰ ਵੀ ਕਿਸਾਨੀ ਮਸਲੇ ਨੇ, ਉਹ ਮਸਲੇ ਨੇ, ਉਹ ਬੈਠ ਕੇ ਉਹਨਾਂ ਨਾਲ ਗੱਲ ਕਰਕੇ ਸੋਲਵ ਹੋ ਜਾਣਗੇ ਤੇ ਸਾਰਾ ਠੀਕ ਹੋ ਜਾਊਗਾ ਕੰਮ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਹੂੰ ਤੁਸੀਂ ਇੱਕ ਧਰਮ ਸੰਕਟ ਦੇ ਵਿੱਚ ਫਸ ਗਏ ਸੀ ਜਦੋਂ ਲੋਕ ਸਭਾ ਇਲੈਕਸ਼ਨ ਸੀਗੇ।
ਹੂੰ ਹੂੰ
ਉਸ ਵੇਲੇ ਇੱਕ ਪਾਸੇ ਹਰਸਿਮਰਤ ਕੌਰ ਬਾਦਲ ਸੀਗੇ ਜੋ ਅਕਾਲੀ ਦਲ ਦੇ ਉਮੀਦਵਾਰ ਸੀ, ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਦੇ ਸਾਹਮਣੇ ਤੁਹਾਡੇ ਨੂੰਹ ਰਾਣੀ ਸੀਗੇ ਪਰਮਪਾਲ ਕੌਰ Maluka ਜੀ, ਔਰ ਇਸੇ ਤਰ੍ਹਾਂ ਦਾ ਤੁਹਾਡੇ ਤੇ ਐਲੀਗੇਸ਼ਨ ਸੀ ਕਿ ਤੁਸੀਂ ਅਕਾਲੀ ਦਲ ਦੀ ਮਦਦ ਕਰ ਰਹੇ ਹੋ, ਅਕਾਲੀ ਦਲ ਦੀ ਮਦਦ ਨਹੀਂ ਕਰ ਰਹੇ, ਆਪਦੀ ਨੂੰਹ ਦੀ ਮਦਦ ਕਰ ਰਹੇ ਹੋ।
ਜੀ ਹੂੰ ਹੂੰ ਜੀ ਨਹੀਂ ਨਹੀਂ, ਪਾਰਟੀ ਚੋਂ ਕੱਢਣ ਦੀ ਖਾਤਰ ਫਿਰ ਕੋਈ ਨਾ ਕੋਈ ਬਹਾਨਾ ਤਾਂ ਚਾਹੀਦਾ ਹੀ ਹੁੰਦਾ ਨਾ, ਐਵੇਂ ਤਾਂ ਨਿਕਲਦਾ ਨਹੀਂ ਕੋਈ ਬੰਦਾ। ਕਿਸੇ ਨੂੰ ਪਾਰਟੀ ਚੋਂ ਕੱਢਣਾ ਹੋਵੇ ਤੇ ਉਹ ਕੋਈ ਨਾ ਕੋਈ ਚੁਗਲੀਆਂ ਚੱਪੇ ਵਾਲੇ ਵੀ ਕਰਕੇ ਗੱਲਾਂ ਵਧਾ ਘਟਾ ਕੇ ਵੀ ਦੱਸ ਦਿੰਦੇ ਆ ਵੀ ਉਹ ਹੋ ਰਿਹਾ ਹੋ ਰਿਹਾ।
ਹੂੰ
ਹਾਲਾਂਕਿ ਸੱਚ ਇਹ ਹੈ ਨਾ ਵਿਚਾਰਿਆਂ ਨੇ ਮੈਨੂੰ ਉਹਨਾਂ ਨੇ ਪ੍ਰੈਸ ਕੀਤਾ ਵੀ ਤੁਸੀਂ ਸਾਡੀ ਮਦਦ ਕਰੋ, ਨਾ ਮੈਂ ਉਹਨਾਂ ਦੀ ਕੋਈ ਮਦਦ ਕੀਤੀ ਹੈ ਇਸ ਮਸਲੇ ਤੇ। ਇਹੋ ਨਹੀਂ, ਮੈਂ ਕਾਂਗਰਸ ਦੇ ਕੋਈ ਵੋਟ ਉਹਨਾਂ ਨੂੰ ਪੈ ਸਕਦੀ ਸੀ ਤਾਂ ਪਵਾਈ ਹੈ, ਆਪ ਦੀ ਪਾਰਟੀ ਦੀ ਕੋਈ ਵੋਟ ਪੈ ਸਕਦੀ ਸੀ ਤਾਂ ਪਵਾਈ ਹੈ, ਅਕਾਲੀ ਦਲ ਦੀ ਵੋਟ ਮੈਂ ਤੋੜਨ ਦੀ ਕੋਸ਼ਿਸ਼ ਨਹੀਂ
ਆਪਦੀ ਨੂੰਹ ਨੂੰ, ਯਾਨੀ ਤੁਸੀਂ ਆਪਦੇ ਨੂੰਹ ਰਾਣੀ ਨੂੰ ਜਿਹੜੀਆਂ ਵੋਟਾਂ ਪਾਈਆਂ ਨੇ ਬੀਜੇਪੀ ਦੀਆਂ, ਤੁਸੀਂ ਆਪਦੀ ਨੂੰਹ ਰਾਣੀ ਨੂੰ ਵੋਟਾਂ ਪਾਈਆਂ ਨੇ ਜਿਹੜੀਆਂ, ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਵੋਟਰ ਸੀ ਜਿਹੜਾ, ਉਹਨੂੰ ਉਧਰ ਨੂੰ ਭੇਜਿਆ ਬੀਜੇਪੀ ਵੱਲ ਨੂੰ।
ਨਾ। ਬੀਜੇਪੀ ਚ ਕਾਂਗਰਸ ਦੀ ਕਾਂਗਰਸ ਉਹ ਜਿਹੜਾ ਕੋਈ ਮੇਰੇ ਆਖੇ ਜਾ ਸਕਦਾ ਸੀ, ਤੇ ਅਕਾਲੀ ਦਲ ਦੀ ਵੋਟ ਨੂੰ ਨਹੀਂ ਮੈਂ ਕਿਸੇ ਨੂੰ ਕਿਹਾ ਵੀ ਤੁਸੀਂ ਵੋਟ ਪਾਓ ਨਾ ਨਾ ਪਾਓ, ਇੱਧਰ ਹੋ ਜਾਓ।
ਹੂੰ ਇਹ ਫਿਰ ਕਿਸੇ ਨੇ ਚੁਗਲੀਆਂ ਲਾਤੀਆਂ ਕਿ Maluka ਸਾਹਿਬ ਮਦਦ ਕਰ ਰਹੇ ਆ, ਚੁਗਲੀਆਂ ਨੇ ਨੁਕਸਾਨ ਬਹੁਤ ਕੀਤਾ।
ਚੁਗਲੀਆਂ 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 ਆ ਚੁਗਲੀਆਂ ਚੁਗਲੀਆਂ ਬਿਲਕੁਲ। ਚਲੋ ਨੁਕਸਾਨ ਤਾਂ ਹੁੰਦਾ ਹੀ ਹੈ, ਕੋਈ ਨਹੀਂ, ਨੁਕਸਾਨ ਵੀ ਜ਼ਿੰਦਗੀ ਦਾ ਹਿੱਸਾ ਹੀ ਨੇ ਸਾਰੇ।
ਪਰ ਤੁਹਾਡਾ ਪਰਿਵਾਰ ਉਸ ਵੇਲੇ ਨਾਰਾਜ਼ ਹੋਇਆ ਸੀਗਾ ਕਿ ਫਾਦਰ ਸਾਹਿਬ ਤੁਸੀਂ ਸਾਡੀ ਮਦਦ ਨਹੀਂ ਕਰ ਰਹੇ?
ਨਹੀਂ ਹੋਇਆ, ਨਹੀਂ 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 ਹੋਇਆ।
ਕਿਹਾ ਨਹੀਂ ਉਹਨਾਂ ਨੇ? ਅੰਡਰਸਟੈਂਡ ਕਰ ਰਹੇ ਸੀ ਉਹ ਇਹਨਾਂ ਚੀਜ਼ਾਂ ਨੂੰ?
ਆ ਮੈਂ ਦੱਸਦਾ ਸੀ, ਮੈਂ ਜਿਹੜੀ ਪਾਰਟੀ 'ਚ ਇੰਨੇ ਚਿਰ ਰਿਹਾ ਵੀ ਮੈਨੂੰ ਮੁਸ਼ਕਿਲ ਆ ਉਹਦੀ ਵਿਰੋਧ ਕਰਨਾ, ਉਸ ਪਰਿਵਾਰ ਨਾਲ ਰਹੇ, ਖਾਸ ਕਰਕੇ ਪਾਰਟੀ ਵੀ ਛੱਡੋ।
ਹੂੰ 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 ਪਰ ਹੁਣ ਜਿਸ ਤਰੀਕੇ ਦੇ ਨਾਲ ਤੁਸੀਂ ਅਕਾਲੀ ਦਲ 'ਚ ਵਾਪਸ ਆਏ ਹੋ ਸੁਖਬੀਰ ਸਿੰਘ ਬਾਦਲ ਨਾਲ, ਤਾਂ ਹੁਣ ਘਰੇ ਗੱਲ ਹੋਈ ਆਪਦੇ ਬੇਟੇ ਨਾਲ, ਆਪਦੀ ਨੂੰਹ ਨਾਲ?
ਹਾਂ, ਦਸ ਕੇ ਦੱਸਤਾ ਸੀ ਉਹ ਨਹੀਂ, ਉਹਨਾਂ ਨੂੰ ਦੱਸਤਾ ਸੀ ਕਿ ਮੈਂ ਹੁਣ ਅਕਾਲੀ ਦਲ, ਮੈਂ ਕਿਤੇ ਹੋਰ ਤਾਂ ਜਾਣਾ ਨਹੀਂ, ਮੈਂ ਅਕਾਲੀ ਦਲ 'ਚ ਹੀ ਵਾਪਸ ਜਾਣਾ, ਮੈਂ ਹੋਰ ਕਿਸੇ ਪਾਰਟੀ 'ਚ ਨਹੀਂ ਜਾਣਾ, ਦੱਸਤਾ ਸੀ।
ਕਿਉਂਕਿ ਉਹ ਤਾਂ ਬੀਜੇਪੀ ਦੇ ਵਿੱਚ ਨੇ, ਤੁਹਾਡਾ ਪਰਿਵਾਰ ਬੀਜੇਪੀ 'ਚ ਆ। ਹੂੰ ਉਹ ਵੀ ਆਉਣਗੇ, ਤੁਹਾਡਾ ਬੇਟਾ ਔਰ ਤੁਹਾਡੀ ਨੂੰਹ ਬੀਜੇਪੀ ਛੱਡ ਕੇ?
ਨਹੀਂ ਨਹੀਂ, ਉਹ ਉਹਦਾ ਉਹਨਾਂ ਦੀ ਮਰਜ਼ੀ ਹੈ, ਮੈਂ ਅੱਜ ਕੁਝ ਨਹੀਂ ਕਹਿ ਸਕਦਾ, ਇਹ ਤਾਂ ਉਹਨਾਂ ਦੀ ਆਪਣੀ ਮਰਜ਼ੀ ਹੈ।
ਹੂੰ ਪਰ ਇਹ ਤੁਹਾਨੂੰ ਕਿਵੇਂ ਲੱਗਦਾ? ਕਿਉਂਕਿ ਵਿਰੋਧੀਆਂ ਨੂੰ ਤਾਂ ਮੌਕਾ ਮਿਲ ਜਾਣਾ ਨਾ ਕਿ Maluka ਸਾਹਿਬ ਤਾਂ ਅਕਾਲੀ ਦਲ ਦੇ ਵਿੱਚ ਨੇ, ਇਹਨਾਂ ਦਾ ਬੇਟਾ ਤੇ ਇਹਨਾਂ ਦੀ ਨੂੰਹ ਬੀਜੇਪੀ ਦੇ ਵਿੱਚ ਹੈ।
ਚਲੋ ਉਹਨਾਂ ਦੀ ਮਰਜ਼ੀ ਹੈ, ਫਿਰ ਉਹ ਤਾਂ ਹਰ ਬੰਦਾ ਇੰਡੀਪੈਂਡੈਂਟ ਆਪਣੇ।
ਜਿਵੇਂ ਪ੍ਰਤਾਪ ਸਿੰਘ ਬਾਜਵਾ ਤੇ ਫਤਿਹ ਜੰਗ ਬਾਜਵਾ ਤੇ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਐਲਓਪੀ ਨੇ, ਉਹਨਾਂ ਦੇ ਇੱਕ ਘਰ ਤੇ ਦੋ ਝੰਡੇ ਲੱਗੇ ਹੋਏ ਆ, ਇੱਕ ਕਾਂਗਰਸ ਦਾ ਔਰ ਇੱਕ ਬੀਜੇਪੀ ਦਾ।
ਨਹੀਂ, ਸਾਡਾ ਸਾਡੇ ਮਲੂਕੇ ਮਲੂਕੇ ਪਿੰਡ ਅਕਾਲੀ ਦਲ ਦਾ ਝੰਡਾ ਲੱਗਿਆ ਹੋਇਆ।
ਤੁਹਾਡੇ ਵੀ ਘਰ ਤੇ ਅਕਾਲੀ ਦਲ ਦਾ ਤੇ ਬੀਜੇਪੀ ਦਾ। ਮਲੂਕੇ ਪਿੰਡ ਫਿਰ ਤੁਹਾਡੇ ਬੱਚੇ ਨਹੀਂ ਜਾਂਦੇ ਹੋਣੇ ਨਾ?
ਨਹੀਂ, ਚੰਦੇ ਜਿਹੜੇ ਉਹ ਬਠਿੰਡੇ ਰਹਿੰਦੇ ਆ ਉਹਨਾਂ ਦੇ ਬੀਜੇਪੀ ਤੇ ਲੱਗਿਆ ਹੋਇਆ।
ਦੇਖ ਲਓ, ਤੁਹਾਡੇ ਘਰ 'ਚ ਦੋ ਝੰਡੇ ਅੱਡ ਅੱਡ ਲੱਗੇ ਦੋ ਘਰਾਂ 'ਚ।
ਨਹੀਂ, ਉਹ ਆਪਦੇ ਆਪਦੇ ਘਰਾਂ ਤੇ ਲੱਗੇ ਆ, ਜਿੱਥੇ ਜਿੱਥੇ ਰਹਿੰਦਾ ਕੋਈ।
ਤੇ ਚੰਡੀਗੜ੍ਹ ਵਾਲੇ ਘਰ ਚ ਆਉਂਦੇ ਨਹੀਂਗੇ?
ਚੰਡੀਗੜ੍ਹ ਵਾਲੇ ਘਰ ਚ ਆਉਂਦੇ ਆ, ਉਹ ਵੀ ਆਉਂਦੇ, ਮੈਂ ਵੀ ਆਉਣਾ।
ਫਿਰ ਇੱਥੇ ਕਿਹਦਾ ਝੰਡਾ?
ਇੱਥੇ ਕੋਈ ਝੰਡਾ ਨਹੀਂ ਲੱਗਿਆ,
ਹਾਂ, ਇੱਥੇ ਕੇਸਰੀ ਨਿਸ਼ਾਨ ਲਾ ਦਿਓ।
ਇਹ ਇਹ ਕੋਈ ਝੰਡਾ ਨਹੀਂ ਲੱਗਿਆ। ਕੇਸਰੀ ਨਿਸ਼ਾਨ ਲਾ ਦਿਆਂਗੇ, ਕੋਈ ਪ੍ਰੋਬਲਮ ਨਹੀਂ।
ਹਾਂ, ਤੇ ਹੁਣ ਕੀ ਸੋਚਦੇ ਹੋ ਫਿਰ ਅੱਗੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਲੈ ਕੇ ਪਲਾਨ ਕੀ ਹੈ?
ਜੋ ਪਾਰਟੀ ਫੈਸਲਾ ਕਰੇਗੀ ਉਹੀ ਹੋਏਗਾ।
ਹੂੰ
ਪਾਰਟੀ ਕੀ ਪਲਾਨ ਬਣਾਉਂਦੀ ਹੈ, ਰਲ ਮਿਲ ਕੇ ਬਣਾਵਾਂਗੇ ਸਾਰੇ ਜਣੇ।
ਉਦੋਂ ਪਹਿਲਾਂ ਪਹਿਲਾਂ ਤੁਹਾਨੂੰ ਲੱਗਦਾ, ਕਿਉਂਕਿ ਮੈਂ ਇਕੱਠੇ ਹੋਣ ਵਾਲੀ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਤੁਹਾਡਾ ਵਰਕਰ ਬੇਸਿਕਲੀ ਪਿੰਡਾਂ 'ਚ ਅਸੀਂ ਵੀ ਜਾਂਦੇ ਹਾਂ ਜਦੋਂ, ਉਹ ਕਹਿੰਦੇ ਕਿ ਭਾਈ ਸਾਡਾ ਤਾਂ ਜਦੋਂ ਤੱਕ ਇਕੱਠੇ ਨਹੀਂ ਹੁੰਦੇ ਬੰਦੇ ਉਦੋਂ ਤੱਕ ਗੱਲ ਬਣਨੀ ਨਹੀਂਗੀ।
ਨਹੀਂ, ਉਹ ਤਾਂ ਸਾਰੇ ਹੀ ਕਹਿੰਦੇ, ਮੈਂ ਵੀ ਕਹੀ ਜਾਂਦਾ ਸਾਰੇ।
ਫਿਰ ਪ੍ਰਧਾਨ ਸਾਹਿਬ ਨੂੰ
ਪ੍ਰਧਾਨ ਸਾਹਿਬ ਵੀ ਇਕੱਠੇ ਹੋਣ ਦੀ ਤਾਂ ਹੀ ਤਾਂ ਕਹੀ ਕਹੀ ਜਾਂਦੇ, ਅਪੀਲਾਂ ਕਰੀ ਜਾਂਦੇ। ਉਹਦੇ ਢੀਂਡਸਾ ਸਾਹਿਬ ਦੇ ਭੋਗ ਤੇ ਵੀ ਕੀਤੀ ਹੈ, ਹੁਣ ਵੀ ਕੀਤੀ ਹੈ, ਹੁਣ ਵੀ ਕਰੀ ਜਾਂਦੇ ਆ, ਕਰੀ।
ਹੂੰ ਜਿਹੜੇ ਸੁਧਾਰ ਲਹਿਰ ਵਾਲੇ ਆ, ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਵੀ ਲੱਗਦਾ ਕਿ ਇਕੱਠੇ ਜਿੱਤਣਾ, ਜੇ ਇਕੱਲੇ ਜਿੱਤਣਾ ਪੋਸੀਬਲ ਨਹੀਂ ਆ, ਤਾਂ ਫਿਰ ਚੱਲ ਕੀ ਰਿਹਾ ਫਿਰ ਦਿਮਾਗ ਦੇ ਵਿੱਚ, ਕੋਈ ਹੋਰ ਕਹਾਣੀ ਚੱਲ ਰਹੀ ਹੈ
ਹਾਂ ਹਾਂ ਚਲੋ ਹਲੇ ਹਲੇ ਵੇਖੋ, ਕਈ ਵਾਰੀ ਬੰਦਿਆਂ ਦੇ ਪਤਾ ਕੀ ਹੋ ਜਾਂਦਾ ਵੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਛੱਡ ਕੇ ਹੋਰ ਧੜੇ ਹੈਗੇ ਜਿਹੜੇ ਅਕਾਲੀ ਦਲ ਦੇ ਪੰਜਾਬ 'ਚ, ਵੀ ਉਹਨਾਂ ਨਾਲ ਗੰਢ ਤੁੱਪ ਕਰ ਲਈਏ, ਸ਼ਾਇਦ ਸਾਡੀ ਗੱਲ ਬਣ ਜੇ, ਸ਼ਾਇਦ ਕੋਈ, ਹਾਂ, ਇਹੋ ਜਿਹੀ ਸੋਚ ਹੋ ਸਕਦੀ ਹੈ ਉਹਨਾਂ ਦੀ।
ਅੰਮ੍ਰਿਤਪਾਲ ਹੋਣਾ ਨਾਲ ਜਾਂ ਕਿਸੇ ਹੋਰ ਨਾਲ? ਹੂੰ ਅੱਛਾ, ਇਹੋ ਜਿਹੀ ਕਦੇ ਮੀਟਿੰਗ 'ਚ ਵੀ ਗੱਲ ਹੋਈ ਕਿ ਵੀ ਅੰਮ੍ਰਿਤਪਾਲ ਹੋਣਾ ਨਾਲ ਮਿਲ ਜੇ ਕਿ ਨਹੀਂ?
ਹਾਂ, ਹੋ ਸਕਦੀ ਹੈ। ਨਹੀਂ, ਮੀਟਿੰਗ 'ਚ ਨਹੀਂ ਉਹਨਾਂ ਦੀਆਂ ਜਿਹੜੇ ਜਿੱਥੋਂ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਉਹਨਾਂ ਦੀਆਂ ਮੀਟਿੰਗਾਂ ਮੂਟਿੰਗਾਂ ਹੋਈਆਂ ਨੇ ਅੰਮ੍ਰਿਤਪਾਲ ਉਹਨਾਂ ਨਾਲ।
ਕਿਉਂਕਿ ਅੰਮ੍ਰਿਤਪਾਲ ਤੇ ਤਾਂ ਇੱਕ ਟੈਗ ਰੈਡੀਕਲ ਦਾ ਲੱਗਿਆ ਹੋਇਆ ਨਾ। ਅੱਛਾ, ਅੰਮ੍ਰਿਤਪਾਲ ਹੋਣਾ ਨਾਲ।
ਵੇਖੋ, ਮੈਂ ਕੋਈ ਗਰੰਟੀ ਨਹੀਂ ਦਿੰਦਾ ਕਿਉਂਕਿ ਮੈਂ ਕੋਈ ਵਿੱਚ ਨਹੀਂ ਉਹਨਾਂ ਦੇ, ਪਰ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਪਤਾ ਪੋਲੀਟੀਕਲ ਬੰਦਿਆਂ ਨੂੰ ਲੱਗ ਜਾਂਦਾ ਹੁੰਦਾ, ਉੱਥੇ ਤੱਕ ਅਯਾਲੀ ਸਾਹਿਬ ਦੀਆਂ ਉਹਨਾਂ ਦੀਆਂ ਮੀਟਿੰਗਾਂ ਕੁਛ ਨਾ ਕੁਛ ਹੋਈਆਂ ਨੇ ਅੰਮ੍ਰਿਤਪਾਲ ਕੇ ਨਾਲ ਗਰੁੱਪ ਨਾਲ ਵੀ, ਉਹਦੇ ਡੈਡੀ ਨਾਲ ਵੀ, ਜਾਂ ਭਾਈ ਰਣਜੀਤ ਸਿੰਘ ਜਿਹੜੇ ਪਹਿਲਾਂ ਜਥੇਦਾਰ ਹੁੰਦੇ ਅਕਾਲ ਤਖਤ ਦੇ, ਉਹਨਾਂ ਨਾਲ ਵੀ।
ਹੂੰ ਕਿਹਦੇ ਨਾਲ? ਹੂੰ ਅੱਛਾ, ਉਹ ਚਾਹੁੰਦੇ ਕਿ ਜੇ ਕੋਲੈਬੋਰੇਸ਼ਨ ਹੋ ਜੇ, ਇਕੱਠੇ ਹੋ ਜਾਈਏ ਅਸੀਂ।
ਹਾਂ ਵੀ ਸ਼ਾਇਦ ਅਸੀਂ, ਹਾਂ
ਪਰ ਉਹ ਤੁਹਾਨੂੰ ਲੱਗਦਾ ਫਿਰ ਜਿਸ ਤਰੀਕੇ ਨਾਲ ਦੋ ਸੀਟਾਂ ਉਹਨਾਂ ਨੇ ਜਿੱਤ ਲਈਆਂ ਸੀਗੀਆਂ, ਅੰਮ੍ਰਿਤਪਾਲ ਸਿੰਘ ਵਾਲੀ ਸੀਟ ਖਡੂਰ ਸਾਹਿਬ ਵਾਲੀ ਤੇ ਇੱਕ ਸੀਟ ਸੀਗੀ ਫਰੀਦਕੋਟ ਦੀ, ਸਰਬਜੀਤ ਸਿੰਘ ਖਾਲਸਾ ਜਿੱਤੇ ਉੱਥੋਂ, ਤੁਹਾਨੂੰ ਲੱਗਦਾ ਕਿ ਫਿਰ ਜੇ ਉਹ ਇਕੱਠੇ ਹੋ ਜਾਂਦੇ ਆ ਤਾਂ ਤੁਹਾਡੀ ਖੇਡ ਵਿਗਾੜ ਸਕਦੇ ਅਕਾਲੀ ਦਲ ਦੀ?
ਹੂੰ ਫਰੀਦਕੋਟ ਫਰੀਦਕੋਟ ਹਾਂ ਹੂੰ ਨਹੀਂ, ਉਹ ਤਾਂ ਫਿਰ ਫੈਸਲਾ ਤਾਂ ਫੈਸਲਾ ਤਾਂ ਲੋਕਾਂ ਨੇ ਕਰਨਾ ਨਾ, ਵੀ ਲੋਕ ਕਿਹਦੇ ਮਗਰ ਜਾਣਗੇ, ਲੋਕ ਕੀ ਸੋਚਣਗੇ ਲੋਕ।
ਹੂੰ ਲਾਸਟ ਗੱਲ, ਬੀਜੇਪੀ ਨਾਲ ਕਿਸੇ ਸੀਨੀਅਰ ਲੀਡਰ ਨਾਲ ਹੋਈ ਤੁਹਾਡੀ ਕੋਈ?
ਨਹੀਂ, ਲੀਡਰਾਂ ਨਾਲ ਮੇਰੀ ਗੱਲਬਾਤ ਤਾਂ ਵੇਖੋ ਹੁੰਦੀ ਰਹਿੰਦੀ ਹੈ, ਕਿਉਂਕਿ ਸਾਡਾ ਕੋਈ ਵਿਗਾੜ ਤਾਂ ਹੈ ਨਹੀਂ ਪਹਿਲਾਂ ਤਾਂ ਉਹਨਾਂ ਦਾ। ਉਹਨਾਂ ਦੀ ਵੀ ਸੋਚ ਉਹੀ ਹੈ ਵੀ ਕਿਵੇਂ ਨਾ ਕਿਵੇਂ ਵਿੱਚੋਂ ਹੱਲ ਕੱਢ ਕੇ ਇਕੱਠੇ ਹੋਈਏ।
ਢੀਂਡਸਾ ਸਾਹਿਬ ਦੇ ਭੋਗ ਤੇ ਤੁਸੀਂ ਵੀ ਜਾ ਕੇ ਉੱਥੇ ਜਾਖੜ ਸਾਹਿਬ ਦੀ ਸਪੀਚ ਸੀਗੀ, ਉਹਨਾਂ ਦਾ ਇਸ਼ਾਰਾ ਸ਼ਾਇਦ ਅੰਮ੍ਰਿਤਪਾਲ ਸਿੰਘ ਵੱਲ ਸੀਗੇ, ਕੋਈ ਇੰਤਕਾਲ ਹੋਰ ਨਾ ਕਰਵਾ ਜਾਵੇ, ਅਕਾਲੀ ਉਹ ਇਕੱਠੇ ਹੋ ਜਾਓ।
ਹਾਂ ਹਾਂ ਨਹੀਂ, ਅੰਮ੍ਰਿਤਪਾਲ ਵੱਲ ਨਹੀਂ ਸੀ ਮੈਨੂੰ ਲੱਗਦਾ ਉਹਦਾ ਇਸ਼ਾਰਾ, ਉਹਨਾਂ ਦਾ ਇਸ਼ਾਰਾ ਕਾਂਗਰਸ ਵੱਲ ਸੀ।
ਹੂੰ ਤੁਹਾਨੂੰ ਲੱਗਦਾ ਜਿਸ ਜਿਸ ਤਰੀਕੇ ਨਾਲ ਤੁਸੀਂ ਖਲਾਰਾ ਖਿਲਰਿਆ, ਫਿਰ ਕਾਂਗਰਸ ਤਾਂ ਅਪ ਹੋ ਸਕਦੀ, ਪਰ ਕਾਂਗਰਸ ਵੀ ਖਲਾਰਾ ਹੈਗਾ।
ਸਾਰਿਆਂ 'ਚ ਖਲਿਆਰਾ।
ਆਮ ਆਦਮੀ ਪਾਰਟੀ ਦਾ ਸਟੇਟਸ ਕੀ ਲੱਗਦਾ ਤੁਹਾਨੂੰ?
ਆਮ ਆਦਮੀ ਪਾਰਟੀ ਦਾ ਮੇਰੀ ਸਮਝ ਦੇ ਵਿੱਚ ਵੇਖੋ ਆਉਣ ਵਾਲੇ ਸਮੇਂ 'ਚ ਕੋਈ ਭਵਿੱਖ ਨਹੀਂ ਹੈਗਾ।
ਹੂੰ ਭਗਵੰਤ ਮਾਨ
ਨਹੀਂ, ਭਗਵੰਤ ਮਾਨ ਤਾਂ ਹੈਗਾ, ਪਰ ਉਹ ਕੋਈ ਭਵਿੱਖ ਨਹੀਂ ਹੈਗਾ ਪਾਰਟੀ ਦਾ।
ਨਹੀਂ, ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜਿੱਦਾਂ ਇੰਨੀਆਂ ਸੀਟਾਂ ਬਾਨਵੇਂ ਆ ਜਾਣੀਆਂ।
ਨਹੀਂ, ਬਾਨਵੇਂ ਆ ਗਈਆਂ, ਬਿਲਕੁਲ ਆ ਗਈਆਂ, ਕੋਈ ਦੋ ਰਾਇ ਨਹੀਂ, ਬਹੁਤ ਵੋਟਾਂ ਤੇ ਆਈਆਂ, ਵੋਟ ਪਰਸੈਂਟੇਜ ਬਹੁਤ ਪਈ ਹੈ, ਪਰ ਗਾਂਹ ਜਿਹੜੀ ਕਾਰਗੁਜ਼ਾਰੀ ਹੈ ਹੀ ਨਹੀਂ ਜਿਹੜੀ ਕੋਈ ਪੰਜਾਬ 'ਚ ਕਿਸੇ ਕਿਸਮ ਦੀ ਵੀ ਹੈ ਨਹੀਂ ਕਾਰਗੁਜ਼ਾਰੀ।
ਹੂੰ ਬਲਕਾਰ ਸਿੱਧੂ ਤੁਹਾਡੀ ਸੀਟ ਤੇ ਕਬਜ਼ਾ ਕਰ ਗਏ ਆ ਕੇ।
ਹਾਂ ਠੀਕ ਕਰ ਗਏ, ਬਿਲਕੁਲ ਕਰ ਗਏ, ਕੋਈ ਦੋ ਰਾਇ ਨਹੀਂ।
ਹੂੰ
ਸਾਡੇ ਸੀਟਾਂ ਤੇ ਕਬਜ਼ੇ ਦੇ ਹੋਣ ਦੇ ਕਾਰਨ ਇਹ ਬਣ ਗਏ ਨਾ। ਤੁਸੀਂ ਪੰਜਾਬ ਦਾ ਇੱਕ ਦਿਨ ਮੈਂ ਸਟੱਡੀ ਕਰ ਰਿਹਾ ਸੀ ਸੀਟਾਂ ਦਾ, ਕੋਈ ਪੰਜਾਹ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਕਾਂਗਰਸ ਬਿਲਕੁਲ ਡਿੱਗੀ, ਅਕਾਲੀ ਦਲ ਦੂਜੇ ਨੰਬਰ ਤੇ ਆਇਆ, ਕਾਂਗਰਸ ਡਿੱਗ ਪਈ। ਜੇ ਕਾਂਗਰਸ ਥੋੜ੍ਹੀ ਥੋੜ੍ਹੀ ਵੋਟ ਲੈ ਜਾਂਦੀ, ਜੇ ਮੇਰੀ ਸੀਟ ਹੀ ਹੈ, ਜੇ ਕਾਂਗਰਸ ਚਾਰ ਪੰਜ ਹਜ਼ਾਰ ਵੋਟ ਹੋਰ ਲੈ ਜਾਂਦੀ ਮੈਂ ਜਿੱਤ ਜਾਂਦਾ। ਉੱਥੇ ਕਾਂਗਰਸ ਡਿੱਗਣਾ ਸੀ ਅਕਾਲੀ ਦਲ।
ਤੁਸੀਂ ਕਾਂਗੜ ਨੂੰ ਪਹਿਲਾਂ ਕਮਜ਼ੋਰ ਕਰਤਾ।
ਹਾਂ, ਕਾਂਗਰਸ ਨੂੰ ਆਪ ਹੀ ਕਮਜ਼ੋਰ ਹੋ ਗਿਆ, ਮੈਂ ਤਾਂ ਕੀ ਕਰਨਾ ਸੀ ਵਿਚਾਰੇ ਨੂੰ ਕਮਜ਼ੋਰ, ਪਰ ਉਹਦੇ ਨਾਲ ਨੁਕਸਾਨ ਮੇਰਾ ਹੋਇਆ।
ਹੂੰ
ਜੇ ਉਹਨੂੰ ਵੋਟ ਹੋਰ ਪੈ ਜਾਂਦੀ ਤਾਂ ਮੈਂ ਜਿੱਤ ਜਾਂਦਾ।
ਜੇ ਤੁਹਾਡੀ ਫਾਈਟ ਕਾਂਗੜ ਦੇ ਨਾਲ ਹੁੰਦੀ ਤਾਂ ਤੁਸੀਂ ਜਿੱਤ ਜਾਂਦੇ।
ਹਾਂ, ਜਿੱਦ ਪੱਕੇ ਜਿੱਤਦੇ ਸੀ, ਕੋਈ ਰੌਲਾ ਨਹੀਂ ਸੀਗਾ ਬਿਲਕੁਲ।
ਤਾਂ ਹੁਣ ਹੁਣ ਕਾਂਗੜ ਅੱਗੇ ਨੂੰ ਮਜ਼ਬੂਤ ਹੋਇਆ ਕਿ ਨਹੀਂ ਉੱਥੇ?
ਨਹੀਂ, ਉਹ ਤਾਂ ਹੁਣ ਪਤਾ ਨਹੀਂ ਲੋਕਾਂ ਦੇ ਵਿੱਚ ਕੀ ਫੈਸਲਾ ਹੋਣਾ ਹੁਣ।
ਕਿਉਂ ਕਾਂਗੜ ਸਾਹਿਬ ਵੀ ਚਲੇ ਗਏ ਸੀ ਨਾ ਬੀਜੇਪੀ ਦੇ ਵਿੱਚ, ਫਿਰ ਹੁਣ ਉਹ ਕਹਿੰਦੇ ਵਾਪਸ ਆਏ ਆ ਤਾਂ ਕਹਿੰਦੇ ਹੁਣ ਲੋਕ ਮਿਲਣ ਮਿਲਣ ਲੱਗੇ ਆ ਕਾਂਗਰਸ ਆਉਣ ਕਰਕੇ।
ਹਾਂ, ਕਾਂਗਰਸ ਸਾਹਿਬ, ਹਾਂ ਆਹੋ ਠੀਕ ਹੈ, ਉਹਨਾਂ ਨੂੰ ਪਹਿਲਾਂ ਬੀਜੇਪੀ ਕਿਸੇ ਕਾਰਨ ਗਏ ਹੋਣੇ, ਸੋਚ ਕੇ ਗਏ ਹੋਣੇ।
ਹੂੰ ਪਿੰਡਾਂ ਦੇ ਵਿੱਚ ਬੀਜੇਪੀ ਦਾ ਮਾਹੌਲ ਕੀ ਹੈ Maluka ਸਾਹਿਬ?
ਪਿੰਡਾਂ 'ਚ ਹਲੇ ਥੋੜਾ ਥੋੜਾ ਅੱਗੇ ਨਾਲੋਂ ਤਾਂ ਬੀਜੇਪੀ ਹੋਈ ਹੈ ਥੋੜੀ ਥੋੜੀ। ਤਾਂ ਵੇਖੋ, ਜਿਹੜੇ ਇੱਕ ਤਾਂ ਇਹਨਾਂ ਨੇ ਘਰਾਂ ਨੂੰ ਪੈਸੇ ਪੂਸੇ ਦਿੱਤੇ ਆ, ਉਹ ਲੋਕੀ ਪ੍ਰਚਾਰ ਕਰਦੇ ਨੇ, ਪਲੇਟਾਂ ਹੀ ਲਾਈਆਂ ਨਾ ਪ੍ਰਧਾਨ ਮੰਤਰੀ ਯੋਜਨਾ ਘਰਾਂ ਦੇ, ਥੋੜਾ ਥੋੜਾ ਅੱਗੇ ਨੂੰ ਹੈਗਾ ਤਾਂ ਹੈ।
ਹਾਂ ਹਾਂ ਸ਼ਹਿਰਾਂ ਦੇ ਵਿੱਚ,
ਸ਼ਹਿਰਾਂ 'ਚ ਤਾਂ ਅੱਗੇ ਨਾਲੋਂ ਕਾਂਗਰਸ ਨੂੰ ਇਸ ਵੇਲੇ ਬੀਜੇਪੀ ਤਕੜੀ ਹੈ,
ਸ਼ਹਿਰਾਂ 'ਚ ਕਾਂਗਰਸ ਨੂੰ ਬੀਜੇਪੀ ਤਕੜੀ ਹੋ ਗਈ ਹੈ, ਯਾਨੀ ਕਿ ਜਿਹੜਾ ਹਿੰਦੂ ਵੋਟਰ ਆ ਜਾਂ ਜਿਹੜਾ ਸ਼ਹਿਰੀ ਵੋਟਰ ਆ ਉਹ, ਅੱਛਾ, ਇਹ ਮੋਦੀ ਵੱਲ ਨੂੰ ਲੋਕਾਂ ਦਾ ਰੁਝਾਨ ਪੰਜਾਬ ਦੇ ਵਿੱਚ ਵੱਧ ਗਿਆ, ਮਤਲਬ ਇਹ ਕਹਿ ਰਹੇ ਹੋ ਸ਼ਹਿਰੀ ਵੋਟਰ ਦਾ।
ਤਕੜੀ ਹੈ ਸ਼ਹਿਰਾਂ 'ਚ ਤਾਂ। ਉਹ ਉਹ ਮੋਦੀ ਮੋਦੀ ਵੱਲ ਹੈਗਾ ਸ਼ਹਿਰੀ ਵੋਟਰ ਦਾ।
ਪਰ ਪਿੰਡਾਂ ਦੇ ਵਿੱਚ ਵੜਨਾ ਤੁਹਾਨੂੰ ਲੱਗਦਾ ਕਿ ਜੇ ਤੁਸੀਂ ਇਕੱਠੇ ਹੋ ਜਾਂਦੇ ਹੋ ਬੀਜੇਪੀ ਤੇ ਅਕਾਲੀ ਦਲ, ਪਿੰਡਾਂ 'ਚ ਵੜਨਾ ਔਖਾ ਤਾਂ ਨਹੀਂ ਹੋਊਗਾ ਤੁਹਾਨੂੰ ਲੱਗਦਾ, ਜਾਂ ਤੁਹਾਨੂੰ ਲੱਗਦਾ ਕਿ ਸੌਰਟ ਆਊਟ ਹੋ ਜਾਣਗੇ ਮਸਲੇ?
ਨਹੀਂ ਨਹੀਂ ਨਹੀਂ, ਉਹ ਗੱਲ ਹੈ ਨਹੀਂ ਕੋਈ, ਉਹ ਗੱਲ ਨਹੀਂ ਹੈਗੀ ਕੋਈ।
ਹੂੰ ਕਿਉਂਕਿ ਜਿਹੜਾ ਕਿਸਾਨ ਅੰਦੋਲਨ ਕਰਕੇ ਤੁਹਾਨੂੰ ਲਾਸ ਹੋਇਆ।
ਨਹੀਂ, ਉਹ ਤਾਂ ਪਿੰਡਾਂ ਦੇ ਕਿਸਾਨ ਵੀ ਕਹਿਣ ਲੱਗ ਗਏ ਵੀ ਯਾਰ ਇਕੱਠੇ ਹੋ ਕੇ ਸਰਕਾਰ ਬਣਾਓ, ਬਹੁਤ ਔਖੇ ਆ, ਉਹ ਕਿਸਾਨ ਵੀ ਕਹਿਣ ਲੱਗ ਗਏ।
ਹੂੰ ਤੁਸੀਂ ਵੀ ਇਸੇ ਗੱਲ ਦੀ ਅਜੇ ਵੀ ਹਮਾਇਤ ਕਰਦੇ ਹੋ ਕਿ ਅਕਾਲੀ ਦਲ ਤੇ ਬੀਜੇਪੀ ਇਕੱਠਾ ਹੋ ਜੇ?
ਨਹੀਂ, ਮੈਂ ਤਾਂ ਵੇਖੋ ਗੱਲ ਨਹੀਂ ਸਮਝਿਆ, ਮੈਂ ਤਾਂ ਕਹਿੰਦਾ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਨੀ ਚਾਹੀਦੀ ਹੈ। ਜੇ ਇਕੱਲਿਆਂ ਦੀ ਬਣਦੀ ਹੈ ਪਾਰਟੀ ਸੋਚ ਲੈ ਤਾਂ ਇਕੱਲੀ ਬਣਾ ਲੇ, ਕੋਈ ਹਰਜ ਨਹੀਂ ਹੈਗਾ।
ਹੂੰ
ਇਹ ਪਾਰਟੀ ਨੇ ਸੋਚਣਾ ਵੇਖ ਕੇ, ਜਿਉਂ-ਜਿਉਂ ਨੇੜੇ ਆਊਗਾ ਪਤਾ ਲੱਗੀ ਜਾਊਗਾ। ਜੇ ਕਲੀਸ਼ਨ ਨਾ ਬਣਦੀ ਹੈ ਤਾਂ ਕਲੀਸ਼ਨ ਕਰ ਲੈਣੀ ਚਾਹੀਦੀ ਹੈ।
ਫਿਰ ਤੁਹਾਨੂੰ ਲੱਗਦਾ ਵੀ ਕਿਸੇ ਵੀ ਤਰੀਕੇ ਸਰਕਾਰ ਬਣੇ ਅਕਾਲੀ ਦਲ ਦੀ?
ਸਰਕਾਰ ਅਕਾਲੀ ਦਲ ਦੀ ਹੁਣ ਬਣਨੀ ਚਾਹੀਦੀ ਹੈ ਪੰਜਾਬ ਦੇ ਵਿੱਚ, ਦਸ ਸਾਲ ਹੋ ਗਏ, ਬਣਨੀ ਚਾਹੀਦੀ।
ਧੰਨਵਾਦ Maluka ਸਾਹਿਬ, ਤੁਸੀਂ ਬਹੁਤ ਸਮਾਂ ਦਿੱਤਾ।
Thank you ਜੀ, ਤੁਹਾਡੀ ਮਿਹਰਬਾਨੀ, ਤੁਹਾਡੀ ਜੀ ਆਇਆਂ।
ਗੱਲਾਂ ਤਾਂ ਪਰ ਤੁਸੀਂ ਗੋਲਮੋਲ ਕੀਤੀਆਂ ਨੇ ਐਤਕੀ, ਔਰ
ਚਲੋ ਕੋਈ ਨਹੀਂ, ਗਾਂਹ ਅੱਗੇ ਜੋ ਜੋ ਸਮਾਂ ਕਰੀ ਚੱਲਿਆ ਕਰਾਂਗੇ।
Thank you, ਬਹੁਤ ਬਹੁਤ ਧੰਨਵਾਦ Maluka ਸਾਹਿਬ।
Thank you ਜੀ।
ਤਾਂ ਸਿਕੰਦਰ ਸਿੰਘ Maluka ਮੰਝੇ ਹੋਏ ਪੋਲੀਟੀਸ਼ੀਅਨ ਨੇ, ਸੀਨੀਅਰ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਔਰ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਹੁਣ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਹੋ ਗਏ ਆ। ਇਹ ਕਹਿੰਦੇ ਮੈਨੂੰ ਤਾਂ ਦੱਸਿਆ ਵੀ ਨਹੀਂ ਸੀ ਕਿ ਭਾਈ ਬੇਵਜ੍ਹਾ ਕੱਢ ਦਿੱਤਾ ਗਿਆ, ਬਿਨਾਂ ਨੋਟਿਸ ਦਿੱਤੇ ਮੈਨੂੰ ਪਾਰਟੀ 'ਚੋਂ ਕੱਢ ਦਿੱਤਾ ਸੀਗਾ। ਔਰ ਉਸ ਤੋਂ ਬਾਅਦ ਫਿਰ ਸੁਧਾਰ ਲਹਿਰ ਵੱਲ ਚਲੇ ਗਏ, ਔਰ ਫਿਰ ਸੁਧਾਰ ਲਹਿਰ ਵੱਲੋਂ ਵੀ ਨਿਰਾਸ਼ ਹੋਏ ਸਿਕੰਦਰ ਸਿੰਘ Maluka, ਤਾਂ ਲੱਗਿਆ ਕਿ ਸ਼ਾਇਦ ਉਧਰ ਵੀ ਗੱਲ ਬਣਨੀ ਨਹੀਂ, ਦਾਲ ਗਲਣੀ ਨਹੀਂ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਜੁਆਇਨਿੰਗ ਹੋਈ ਹੈ, ਵਾਪਸੀ ਕੀਤੀ ਹੈ। ਨਾਲ ਹੀ ਇਹਨਾਂ ਨੇ ਸੱਦਾ ਦਿੱਤਾ ਸਾਰਿਆਂ ਨੂੰ ਕਿ ਸਾਰੇ ਵਾਪਸ ਆਈਏ, ਸਾਰੇ ਇਕੱਠੇ ਹੋਈਏ ਔਰ ਫਿਰ ਹੀ ਗੱਲ ਬਣੂਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਊਗਾ ਤਾਂ ਹੀ ਵਰਕਰ ਜਿਹੜਾ ਜਿਹੜਾ ਟੁੱਟਦਾ ਜਾ ਰਿਹਾ, ਉਹ ਵਰਕਰ ਜਦੋਂ ਤੱਕ ਇਕੱਠਾ ਨਹੀਂ ਹੁੰਦਾ ਸਾਡੇ ਨਾਲ, ਉਦੋਂ ਤੱਕ ਗੱਲ ਬਣਦੀ ਨਜ਼ਰ ਨਹੀਂ ਆਏਗੀ।